ਨਹੀਂ ਜੀ। ਹੋਰ ਵੀ ਕੁੜੀਆਂ ਜਾਂਦੀਆਂ ਨੇ ਉੱਥੇ ਕੰਮ ਕਰਨ।
ਹੋਰ ਵੀ ਕੁੜੀਆਂ, Punjab ਦੀ ਕਿੰਨੀਆਂ ਕੁੜੀਆਂ ਨੇ?
Punjab ਦੀਆਂ ਗਈਆਂ ਸੀਗੀਆਂ ਦੋ ਤਿੰਨ ਕੁੜੀਆਂ ਹੋਰ।
Punjab ਦੀ ਦੋ ਤਿੰਨ ਕੁੜੀਆਂ ਨੇ?
ਹਾਂਜੀ।
ਸਿਰਫ ਉੱਥੇ ਨਚਾਉਂਦੇ ਨੇ?
ਡਾਂਸ ਕਰਵਾਉਂਦੇ ਨੇ।
ਜੀ ਕੁੜੀਆਂ ਜੇ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਉਹ ਵੀ ਟਾਈਮ ਸੀ ਜਦੋਂ Sikh sardar ਲੋਕਾਂ ਦੀਆਂ ਇੱਜ਼ਤਾਂ ਬਚਾਉਂਦੇ ਸੀ, ਲੋਕਾਂ ਦੀਆਂ ਧੀਆਂ ਦੀ ਜਿਹੜੀ ਇੱਜ਼ਤ ਸੀ ਉਹ ਬਚਾਉਂਦੇ ਸੀ, ਲੋਕਾਂ ਦਾ ਮਾਲ ਬਚਾਉਂਦੇ ਸੀ। ਹੁਣ ਇੱਕ ਉਹ ਟਾਈਮ ਹੈ ਕਿ ਸਰਦਾਰਾਂ ਦੀਆਂ, ਸਿੱਖਾਂ ਦੀਆਂ ਜਿਹੜੀਆਂ ਕੁੜੀਆਂ ਨੇ, ਉਹਨਾਂ ਨੂੰ ਬਿਹਾਰੀ ਖਰੀਦ ਰਹੇ ਨੇ, ਮੁੱਲ ਖਰੀਦ ਰਹੇ ਨੇ। ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੈ ਤੇ ਸਾਡੇ ਸਾਰਿਆਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਇਹ ਵੀਡੀਓ ਦੇਖਣਾ ਬਹੁਤ ਜ਼ਰੂਰੀ ਹੈ। ਅੱਜ ਦੀ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਮੈਂ ਨੰਬਰ ਕੱਢਿਆ ਸੀਗਾ ਗੂਗਲ ਤੋਂ।
ਗੂਗਲ ਤੋਂ ਨੰਬਰ ਕੱਢਿਆ ਸੀਗਾ ਤੇ ਮਾਪਿਆਂ ਨੂੰ ਦੱਸ ਕੇ ਗਿਆ ਸੀਗਾ?
ਨਹੀਂ ਜੀ। ਹੋਰ ਵੀ ਕੁੜੀਆਂ ਜਾਂਦੀਆਂ ਨੇ ਉੱਥੇ ਕੰਮ ਕਰਨ।
ਹੋਰ ਵੀ ਕੁੜੀਆਂ, Punjab ਦੀ ਕਿੰਨੀਆਂ ਕੁੜੀਆਂ ਨੇ?
Punjab ਦੀਆਂ ਗਈਆਂ ਸੀਗੀਆਂ ਦੋ ਤਿੰਨ ਕੁੜੀਆਂ ਹੋਰ।
Punjab ਦੀ ਦੋ ਤਿੰਨ ਕੁੜੀਆਂ ਨੇ?
ਹਾਂਜੀ।
ਸਿਰਫ ਉੱਥੇ ਨਚਾਉਂਦੇ ਨੇ?
ਡਾਂਸ ਕਰਵਾਉਂਦੇ ਨੇ।
ਜੀ ਕੁੜੀਆਂ ਜੇ ਸਰਕਾਰ ਚਾਵੇ, ਕੁੜੀਆਂ ਉੱਥੇ ਦੋ ਤਿੰਨ ਨਹੀਂ, ਬਹੁਤ ਕੁੜੀਆਂ ਨੇ। ਮੈਂ ਤੈਨੂੰ ਕੁੜੀ ਇੱਕ ਹੋਰ ਬੁਲਾ ਲੈਣਾ, ਉਹ ਕੁੜੀ ਬਿਆਨ ਆਉਂਦੀ ਪਈ ਆ ਬਿਆਨ ਦੇਣ ਵਾਸਤੇ। ਹਾਂ, ਵੇਚਦੀ ਆ। ਉਹ ਕਹਿੰਦੀ ਮੈਂ ਬੜੀ ਮੁਸ਼ਕਲ ਨਾਲ ਨਿਕਲ ਕੇ ਆਈ ਆ। ਹੁਣੇ ਮੈਂ ਤੈਨੂੰ ਕੁੜੀ ਬੁਲਾ ਲੈਣਾ, ਮੇਰੇ ਕੋਲ ਰਿਕਾਰਡਿੰਗ ਪਈਆਂ ਨੇ।
ਜਦੋਂ ਅਸੀਂ ਇਹਨਾਂ ਦੀ ਬਸਤੀ 'ਚ ਪਹੁੰਚੇ, ਅਸੀਂ ਆਖਿਆ ਵੀ ਵੀਰੇ, ਸਾਨੂੰ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਪੱਕਾ ਪਤਾ ਲੱਗ ਗਿਆ ਵੀ ਕੁੜੀ ਤੁਹਾਡੇ ਕੋਲੇ ਆ। ਤੇ ਇਹਨੇ ਪਤਾ ਸਾਨੂੰ ਡਰਦਿਆਂ ਨੇ ਅੱਗੋਂ ਕੀ ਕਿਹਾ? ਕਹਿੰਦੀ ਮੇਰੇ ਨਾਲ ਦੁਨੀਆ ਜੁੜੀ ਹੋਈ ਹੈ, ਤੂੰ ਕੀ ਕਰ ਲੇਗਾ? ਬੇਨਤੀ, ਜਿਹੜੇ ਅੰਮਾ ਦੇ ਫਾਲੋਅਰ ਨੇ, ਮੈਨੂੰ ਜਿੱਥੇ ਮਰਜ਼ੀ ਮਿਲਣ ਵੀਰੇ, ਅਸੀਂ ਮਿਲਣ ਨੂੰ ਤਿਆਰ ਆ। ਤੁਸੀਂ ਇਹਨਾਂ ਦੀ ਸਪੋਰਟ ਕਰੋਗੇ ਇਕੱਲੇ ਗੰਦੇ ਬੰਦਿਆਂ ਦੀ, ਜਿਹੜੇ ਅੱਜ ਕੁੜੀਆਂ ਵੇਚਦੇ ਨੇ ਬਿਹਾਰ ਦੇ ਵਿੱਚ ਜਾ ਕੇ?
ਲੁਧਿਆਣਾ ਲਾਈਵ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਢੰਡਾਰੀ ਚੌਂਕੀ ਦੇ ਬਾਹਰ ਖੜਾ, ਜਿੱਥੇ ਇੱਕ ਮਾਮਲਾ ਜਿਹੜਾ ਕਾਫੀ ਜਿਹੜਾ ਸਮਝ ਨਹੀਂ ਆ ਰਿਹਾ ਮਾਮਲਾ ਹੈ ਕੀ ਸੀਗਾ। ਲੇਕਿਨ ਮਾਮਲੇ ਤੇ ਉੱਤੇ ਜਦੋਂ ਪਤਾ ਲੱਗਿਆ ਕਿ ਸਾਨੂੰ ਇੱਕ ਸੂਤਰ ਵੱਲੋਂ ਫੋਨ ਆਉਂਦਾ ਕਿ ਇਹ ਕੁੜੀਆਂ ਜਿਹੜੀਆਂ Punjab ਦੀ ਕੁੜੀਆਂ ਬਿਹਾਰ ਜਾ ਕੇ ਵੇਚੀਆਂ ਜਾਂਦੀਆਂ ਨੇ। ਲੇਕਿਨ ਇੱਕ ਬੱਚੀ ਜਿਹੜੀ ਹੈ ਇੱਥੇ ਬਰਾਮਦ ਵੀ ਹੋ ਗਈ ਹੈ ਜੋ ਬਿਹਾਰ ਤੋਂ ਲਿਆਏ ਗਏ ਨੇ। ਲੇਕਿਨ ਗੱਲਬਾਤ ਵੀ ਕਰਦੇ ਹਾਂ, ਜੋ ਮਹਿਲਾ ਉੱਤੇ ਆਰੋਪ ਲੱਗੇ ਸੀ, ਅੰਮਾ ਜੀ ਜਿਹਨੂੰ ਕਿਹਾ ਜਾਂਦਾ ਵਾ, ਉਹਨਾਂ ਦੇ ਉੱਤੇ ਆਰੋਪ ਲੱਗੇ ਸੀ ਇਹ ਕੁੜੀਆਂ ਵੇਚਦੇ ਨੇ Punjab ਦੀਆਂ। ਲੇਕਿਨ ਗੱਲਬਾਤ ਵੀ ਕਰਾਂਗੇ। ਪੁੱਤ, ਕਿੱਥੇ ਰਹਿਣ ਵਾਲੀ ਹੈ?
ਨਾਭਾ ਜੀ।
ਨਾਭੇ ਦੀ ਰਹਿਣ ਵਾਲੀ ਹੈ?
ਹਾਂਜੀ।
ਬਿਹਾਰ ਪਹੁੰਚੀ ਕਿੱਦਾਂ?
ਮੈਂ ਨੰਬਰ ਕੱਢਿਆ ਸੀਗਾ ਗੂਗਲ ਤੋਂ।
ਗੂਗਲ ਤੋਂ ਨੰਬਰ ਕੱਢਿਆ ਸੀਗਾ ਤੇ ਮਾਪਿਆਂ ਨੂੰ ਦੱਸ ਕੇ ਗਿਆ ਸੀਗਾ?
ਨਹੀਂ ਜੀ।
ਘਰੇ ਕਿਉਂ ਨਹੀਂ ਦੱਸ ਕੇ ਗਿਆ?
ਮੈਂ ਮੰਮੀ ਨੂੰ ਕਹਿੰਦੀ ਹੁੰਦੀ ਸੀ, ਉਹ ਕਹਿੰਦੇ ਲਾਉਣਾ ਨਹੀਂ, ਡਾਂਸਰ ਬਣਨਾ ਚਾਹਤੀ ਥੀ।
ਡਾਂਸਰ ਬਣਨਾ ਚਾਹੁੰਦੀ ਸੀ?
ਹਾਂਜੀ।
ਪੁੱਤ, ਜਦੋਂ ਤੂੰ ਬਿਹਾਰ ਗਿਆ, ਉੱਥੇ ਤੇਰੇ ਨਾਲ ਕੀ ਕੀ ਹੋਇਆ?
ਸਹੀ ਦੱਸੀ ਜੋ ਹੋਇਆ।
हाँ, सही बा।
ਉੱਥੇ ਮਾਲਿਕ ਗਲਤ ਨਿਗਾਹ ਡਾਲ
ਗਲਤ ਵੀ ਕੀਤਾ?
ਕੀਤਾ ਨਹੀਂ ਜੀ, ਜ਼ਬਰਦਸਤੀ ਕਰਦਾ ਸੀ, ਕੋਸ਼ਿਸ਼ ਕਰਦਾ ਸੀ।
ਮਤਲਬ ਤੁਸੀਂ ਨਹੀਂ ਕਰਦੇ ਸੀਗੇ। ਹੋਰ ਕੀ ਕੀ ਹੋਇਆ ਬਿਹਾਰ ਜਦੋਂ ਤੁਸੀਂ ਇੱਥੋਂ ਦੀ ਨੰਬਰ ਕੱਢਿਆ, ਨੰਬਰ ਆਨਲਾਈਨ ਪਿਆ ਹੋਇਆ ਸੀਗਾ?
ਹਾਂਜੀ, ਹੋਰ ਵੀ ਕੁੜੀਆਂ ਜਾਂਦੀਆਂ ਨੇ ਉੱਥੇ ਕੰਮ ਕਰਨ।
ਹੂੰ ਹੂੰ ਹੋਰ ਵੀ ਕੁੜੀਆਂ Punjab ਦੀ ਕਿੰਨੀਆਂ ਕੁੜੀਆਂ ਨੇ?
Punjab ਦੀਆਂ ਗਈਆਂ ਸੀਗੀਆਂ ਦੋ ਤਿੰਨ ਕੁੜੀਆਂ ਹੋਰ।
Punjab ਦੀ ਦੋ ਤਿੰਨ ਕੁੜੀਆਂ ਨੇ।
ਹਾਂਜੀ।
ਸਿਰਫ ਉੱਥੇ ਨਚਾਉਂਦੇ ਨੇ
ਡਾਂਸ ਕਰਵਾਉਂਦੇ ਨੇ ਜੀ।
ਤੇ ਦਿੰਦੇ ਕੀ ਨੇ?
ਐਵੇਂ ਪੈਸੇ 2000, 3000।
ਫਿਰ ਤੁਸੀਂ ਕਦੀ ਮਾਪਿਆਂ ਨੂੰ ਦੱਸਿਆ ਕਿ ਉੱਥੇ ਫੋਨ ਕਰਕੇ ਕਿੰਨੇ ਮਹੀਨੇ ਤੋਂ ਤੁਸੀਂ ਬਿਹਾਰ ਸੀਗੇ?
ਇੱਕ ਮਹੀਨਾ ਜੀ।
ਇੱਕ ਮਹੀਨੇ 'ਚ ਮਾਪਿਆਂ ਨੇ ਪੋਸਟ ਪਾਈ ਮੇਰੀ ਕੁੜੀ ਨੂੰ ਲੱਭਣ ਵਾਲੇ ਨੂੰ ਪੈਸਾ ਦਿੱਤਾ ਜਾਊਗਾ। ਤੇਰੇ ਮਾਪਿਆਂ ਨੇ ਪੋਸਟ ਪਾਈ ਤੇ ਮਾਪਿਆਂ ਨੂੰ ਦੱਸੇ ਬਗੈਰ ਚਲੀ ਗਈ।
ਮੈਂ ਮੇਰੀ ਮੰਮੀ ਨੂੰ ਕਹਿੰਦੀ ਹੁੰਦੀ ਸੀ ਜੀ ਲਵਾ ਦਿਓ।
ਪੁੱਤ ਮੈਂ ਉਹ ਨਹੀਂ ਕਹਿ ਰਿਹਾ, ਜਿਹੜਾ ਪਿਓ ਜਿਹੜੀ ਮਾਂ ਦਿਨ ਭਰ ਪੋਟੀਆਂ ਸਾਫ਼ ਕਰਦੇ, ਧੀਆਂ ਨੂੰ ਵੱਡੀਆਂ ਕਰਦੇ ਨੇ, ਉਹ ਧੀਆਂ ਬਿਨਾਂ ਦੱਸੇ ਮਾਪਿਆਂ ਨੂੰ ਚਲੀਆਂ ਜਾਣਗੀਆਂ। ਮਾਪੇ ਮਿਲੇ ਹੁਣ ਤੈਨੂੰ?
ਨਹੀਂ ਜੀ, ਆਏ ਨਹੀਂ ਹਲੇ।
ਗੱਲ ਕੀਤੀ ਹੈ?
ਨਹੀਂ।
ਮਾਂ ਪਿਓ ਨਾਲ ਗੱਲ ਵੀ ਨਹੀਂ ਕੀਤੀ ਅਜੇ?
ਨਹੀਂ ਜੀ, ਆਏ ਨਹੀਂ ਹੈਗੇ ਹਲੇ ਉਹ।
ਨਹੀਂ ਨਹੀਂ, ਉਹ ਤਾਂ ਗੱਲ ਕੀਤੀ ਸੀ ਮਾਪਿਆਂ ਨਾਲ।
ਹਾਂਜੀ, ਉਰੇ ਆਉਣ ਤੋਂ ਪਹਿਲਾਂ 2 ਦਿਨ ਪਹਿਲਾਂ ਕੀਤੀ ਸੀ।
ਕੀ ਕਹਿੰਦੇ ਮਾਪੇ?
ਉਹ ਕਹਿੰਦੇ ਸੀ ਉਰੇ ਆ ਜਾ।
ਨਾਭੇ ਆ ਜਾ।
ਹਾਂ, Punjab 'ਚ।
ਤੂੰ Punjab ਤਾਂ ਆ ਗਈ ਐ।
ਹਾਂ, ਫਿਰ ਹੁਣ ਆ ਰਹੇ ਨੇਗੇ।
ਆ ਰਹੇ ਨੇ ਤੈਨੂੰ ਲੈਣ ਵਾਸਤੇ?
ਜੀ। ਹਾਂਜੀ।
ਸਬਕ ਕੀ ਮਿਲਿਆ ਜ਼ਿੰਦਗੀ ਦਾ?
ਦੁਬਾਰਾ ਭੱਜੂਗੀ ਨਹੀਂ।
ਹਾਂਜੀ?
ਦੁਬਾਰਾ ਭੱਜੂਗੀ ਨਹੀਂ।
ਨਹੀਂ ਨਹੀਂ ਪੁੱਤ, ਭੱਜਣਾ ਤਾਂ ਗੱਲ ਵੱਖਰੀ ਹੈ, ਜਿਹੜੇ ਤੇਰੇ ਮਾਂ ਪਿਓ ਦੀ ਇੱਜ਼ਤ ਕੀ ਰਹਿ ਗਈ ਦੱਸ ਪੁੱਤ? ਜਿਹੜੇ ਆਪਣੇ Punjabi ਹੀ ਜਦੋਂ ਉੱਥੇ ਜਾ ਕੇ ਇਹ ਗਲਤ ਕੰਮ ਕਰਨਗੀਆਂ ਕੁੜੀਆਂ, ਉਹ ਵੀ ਗਲਤ ਕੰਮ ਕਰਨਗੀਆਂ ਬਿਹਾਰ ਜਾ ਕੇ, ਦੱਸ ਪੁੱਤ ਇਹ ਕਿੱਦਾਂ ਦੀ ਇਨਸਾਨੀਅਤ ਹੈ?
ਡਾਂਸਰ ਬਣਨ ਦਾ ਸ਼ੌਂਕ ਸੀਗਾ ਜੀ।
ਪੁੱਤ ਡਾਂਸਰ ਬਣਨਾ, ਡਾਂਸ ਆਫ ਇੰਡੀਆ ਚਲੇ ਜਾਓ, ਮਾਂ ਪਿਓ ਨੂੰ ਕਹੋ ਪੈਸਾ ਲਗਾ ਦੇਣਗੇ, ਤੁਸੀਂ ਡਾਂਸਰ ਬਣਨਾ, ਸਟੇਜਾਂ ਤੇ ਨੱਚਣਾ। ਹੁਣ ਕੀ ਹੋਇਆ ਚੌਂਕੀ ਆਏ ਹੋ ਜਦੋਂ?
ਉਹਨਾਂ ਨੇ ਹੱਥ ਚੱਕਿਆ ਮੇਰੇ ਤੇ।
ਤੁਹਾਨੂੰ ਤੁਹਾਡੇ ਤੇ ਕਿੰਨਾ ਕਿੰਨਾ ਨੇ ਹੱਥ ਚੱਕਿਆ?
ਹਾਂਜੀ। ਜਿਹੜੇ ਅੰਦਰ ਬੈਠੇ ਨੇ ਸਰ।
ਹੱਥ ਕਿਉਂ ਚੱਕਿਆ?
गाली
ਗਾਲੀ ਦੇ ਰਹੇ ਸੀਗੇ।
ਕੀ ਕਹਿੰਦੇ ਸੀਗੇ ਗਾਲੀ ਕੱਢ ਕੇ?
ਗੰਦਾ ਬੋਲਦੇ ਸੀ ਜੀ।
ਗੰਦਾ ਕਿਉਂ ਬੋਲਦੇ? ਪੁਲਿਸ ਵਾਲੇ ਗੰਦਾ ਬੋਲਦੇ ਸੀਗੇ?
ਹਾਂਜੀ।
ਕੀ ਬੋਲਦੇ ਸੀ?
ਗਾਲਾਂ ਕੱਢਦੇ ਸੀ।
ਗਾਲਾਂ ਕੱਢਦੇ ਸੀਗੇ?
ਜੀ।
ਕਿਉਂ? ਤੇਰੇ ਮਾਪਿਆਂ ਨਾਲ ਗੱਲ ਨਹੀਂ ਕੀਤੀ ਪੁਲਿਸ ਵਾਲਿਆਂ ਨੇ?
ਕੀਤੀ ਹੈ, ਉਹ ਕਹਿੰਦੇ ਆਉਂਦੇ ਆਂਗੇ।
6 बजे से यहाँ पर है बाबू,
ਆਂਦੇ ਆ।
ਜੀ।
8 बजे से।
ਤੇ ਪੁਲਿਸ ਵਾਲਿਆਂ ਨੇ ਤੈਨੂੰ ਮਾਰ ਕੁੱਟ ਕੀਤੀ, ਮਾਰਿਆ ਵੀ ਹੈ ਤੈਨੂੰ ਪੁੱਤ?
ਹਾਂਜੀ, ਥੱਪੜ ਮਾਰੇ ਨੇ।
ਥੱਪੜ ਮਾਰੇ ਨੇ? ਸਮਝਾਉਣ ਵਾਸਤੇ ਮਾਰੇ ਹੋਣਗੇ ਕਿ ਤੂੰ ਭੱਜੀ ਕਿਉਂ ਐ, ਇਸੀ ਵਾਸਤੇ ਮਾਰੇ ਹੋਣਗੇ, ਹਨਾ?
ਜੀ। ਜੀ।
ਕਿ ਤੂੰ Punjab ਦੀ ਰਹਿ ਕੇ Punjab ਦੀ ਹੋ ਕੇ ਭੱਜੀ ਕਿਉਂ ਐ?
ਜੀ।
ਮਾਪੇ ਅਲੱਗ ਪਰੇਸ਼ਾਨ ਹੈਗੇ ਕਿ ਨਹੀਂ ਹੈਗੇ?
ਜੀ।
ਇਹਨਾਂ ਨੂੰ ਕਿੱਦਾਂ ਮਿਲੀ ਤੂੰ?
ਇਹਨਾਂ ਨੂੰ ਮੈਂ ਜਾਣਦੀ ਨਹੀਂ ਸੀ, ਉਹ ਮੈਂ
ਹਾਂ, ਇਹਨਾਂ ਨੂੰ ਕਿੱਦਾਂ ਪੁੱਤ, ਮੈਨੂੰ ਦੱਸ ਇਹਨਾਂ ਨੂੰ ਕੀ?
ਇਹਨਾਂ ਮੈਂ ਪੁਨੀਤ ਨੂੰ ਜਾਣਦੀ ਸੀਗੀ ਜੀ।
ਪੁਨੀਤ ਕੌਣ ਹੈ?
ਉਹ ਉੱਥੇ ਕੰਮ ਕਰਦਾ ਸੀ ਇਹਨਾਂ ਦਾ ਮੁੰਡਾ।
ਅੱਛਾ।
ਜੀ।
ਅੱਛਾ, ਫੇਰ?
ਮੈਂ ਉਹਨੂੰ ਦੱਸਿਆ ਸੀ ਮਾਲਿਕ ਮੇਰੇ ਨਾਲ ਐਵੇਂ ਕਰਦਾ ਗਾ, ਫਿਰ ਉਹਨੂੰ ਮੈਂ ਦੱਸਿਆ, ਉਹ ਮੈਨੂੰ ਇੱਥੇ ਲੈ ਕੇ ਆਇਆ Punjab 'ਚ।
ਮਾਲਕ ਨੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ।
ਕਿੰਨੀ ਵਾਰ?
ਇੱਕ ਵਾਰੀ ਕੀਤੀ ਸੀਗੀ, ਫਿਰ ਮੈंने ਉਹਨੂੰ ਦੱਸਿਆ ਫੋਨ ਲਾ ਕੇ ਪੁਨੀਤ ਨੂੰ, ਫਿਰ ਉਹ ਮੈਨੂੰ ਇੱਥੇ ਲੈ ਆਇਆ Punjab 'ਚ।
ਇਹਨਾਂ ਦਾ ਰਿਸ਼ਤੇਦਾਰ ਹੈ?
ਹਾਂਜੀ।
ਇਹਨਾਂ ਦੀ ਕੁੜੀਆਂ ਉੱਥੇ, ਕੁੜੀਆਂ ਭੇਜਦੇ ਨੇ ਹਾਂ ਉੱਥੇ?
ਡਾਂਸ ਕਰਨ ਜਾਂਦੀਆਂ ਜੀ ਹੋਰ।
ਅੰਮਾ ਜੀ, ਤੁਹਾਡੇ ਉੱਤੇ ਇਲਜ਼ਾਮ ਲੱਗੇ, ਖੜੇ ਹੋਵੋ ਤੁਸੀਂ। ਤੁਹਾਡੇ ਉੱਤੇ ਇਲਜ਼ਾਮ ਲੱਗੇ ਕਿ ਤੁਸੀਂ Punjab ਦੀ ਕੁੜੀਆਂ ਜਿਹੜੀਆਂ ਨੇ ਬਿਹਾਰ ਵੇਚਦੇ ਹੋ, ਤੇ ਇਹ ਦੱਸ ਰਹੀ ਹੈ ਕਿ ਤੁਹਾਡਾ ਕੋਈ ਰਿਸ਼ਤੇਦਾਰ ਇਹਨੂੰ ਉੱਥੋਂ ਲੈ ਕੇ ਆਇਆ।
हाँ,
ਤੁਹਾਡਾ ਕਿੰਨਾ ਕੁ ਤਾਲੁਕਾਤ ਹੈ Punjab ਦੀ ਕੁੜੀਆਂ ਵੇਚਣ ਪਿੱਛੇ?
ओ Punjab, मैंने वहाँ का ताल्लुक हमारा ये है, जो विकास मालिक जो ले गए थे लड़की को।
ਆਰਕੈਸਟਰਾ ਵਾਲਾ?
हाँ, ऑर्केस्ट्रा वाला विकास मालिक।
ਤੁਹਾਡਾ ਉਹਨਾਂ ਕੀ ਸੰਪਰਕ ਹੈਗਾ, ਕਿੱਦਾਂ ਜਾਣਦੇ ਹੋ?
संपर्क ये है बाबूजी कि वो वहाँ पर हमारी लड़की सुप्रिया राज, मेरी लड़की अम्मा जी, जो सुप्रिया राज मेरी लड़की है और 18 साल की उसकी उम्र है, 3 साल से उस मालिक के पास वो रहती थी कि अपना डांस दिखाती थी। तुम चलो।
नहीं, Punjab की लड़कियां वहां पर हैं?
Punjab की लड़कियां नहीं, सब भैया की लड़कियां हैं बाबूजी।
ये बेटा, कितनी लड़कियां Punjab की वहां पे? सही बोलियो।
Punjab की भी हैं और वहाँ की भी लड़कियां डांस ਕਰ।
ਸਹੀ ਬੋਲਣਾ, ਤੂੰ Punjab ਦੀ ਹੋ ਕੇ Punjabi ਭਾਸ਼ਾ 'ਚ ਬੋਲੀ, ਕਿੰਨੀਆਂ ਕੁੜੀਆਂ Punjab ਦੀਆਂ ਨੇ?
ਦੋ ਤਿੰਨ ਕੁੜੀਆਂ।
ਉਹਨਾਂ ਨਾਲ ਵੀ ਗਲਤ ਹੁੰਦਾ?
ਗਲਤ ਨਹੀਂ ਹੁੰਦਾ, ਡਾਂਸ ਕਰਦੀਆਂ ਨੇਗੀਆਂ।
ਉਹ ਵੀ ਮਾਂ ਪਿਓ ਨੂੰ ਦੱਸੇ ਬਗੈਰ ਗਈਆਂ ਨੇ?
ਨਹੀਂ ਜੀ, ਮਾਂ ਪਿਓ ਦੀ ਰਜ਼ਾ ਨਾਲ।
ਪਰ ਕੱਲਾ ਤੂੰ ਨਹੀਂ ਗਿਆ ਨਾ?
ਜੀ।
हम माँ बाप के साथ जाते थे बाबूजी।
ਫਿਰ ਤੁਹਾਨੂੰ ਉਹ ਜਾਣਦੇ ਨੇ, ਤੁਸੀਂ ਫਿਰ ਉੱਥੇ ਜਿੰਨੀਆਂ ਕੁੜੀਆਂ Punjab ਦੀਆਂ ਉਹਨਾਂ ਨੂੰ ਵਾਪਸੀ ਭੇਜ ਦਿਓ।
मैं समझे नहीं बाबूजी, हिंदी में बोले।
ਮੈਂ ਤੁਹਾਨੂੰ ਆਹ ਕਹਿ ਰਿਹਾ ਵਾਂ ਕਿ Punjab ਦੀ ਕੁੜੀਆਂ ਜਿਹੜੀਆਂ ਉੱਥੇ ਹੈਗੀਆਂ ਨੇ, ਉਹਨਾਂ ਨੂੰ ਵਾਪਸੀ ਭੇਜ ਦਿਓ Punjab.
तो वही तो बाबूजी, हम नहीं जानते हैं कि कितनी कुड़ी उसके पास है और लड़की नहीं है, भैया की लड़की सब है। हमारे जैसे बिहार की लड़की आधा है, फिर वे लुधियाना में जितनी लड़कियां हम लोग का वो अब नहीं जानते बाबूजी उस पर इल्ज़ाम क्या लगा, लेकिन इसके ऊपर टॉर्चर हो रहा था कि इनके साथ लड़की के साथ गलत हो रहा था, भगवान जाने बाबूजी।
ਤੁਹਾਡੇ ਉੱਤੇ ਇਲਜ਼ਾਮ ਕਿਉਂ ਲੱਗੇ?
तो उस लड़के ने बोला कि माँ ऐसी ऐसी बात है, वो भी Punjab के रहने वाले हैं और हमारे बच्चे ही तो जन्म उन्म लिए बाबूजी, Punjabi ठेठ बोलते हैं वो लोग सब कोई।
ਨਹੀਂ ਨਹੀਂ, ਤੁਸੀਂ ਇੱਥੇ ਜਦੋਂ ਉਹਨੂੰ ਲੈ ਕੇ ਆਏ ਹੋ, ਕਿੰਨੇ ਵਜੇ ਲੈ ਕੇ ਆਏ ਹੋ?
हाँ, तो बाबूजी हम सुबह 8 ही बजे यहाँ पर हाजिर हो गए।
ਉਹਨੂੰ ਚੌਂਕੀ ਦੇਣ ਵਾਸਤੇ ਆਏ ਸੀ?
हाँ, उनके माँ बाप आए थे, हम उनको कॉल किए कि बेटा आपकी लड़की हमको पता चल गया कि कहाँ है, आप बेटा मेरे पास आइए, मेरा ये एड्रेस है, ये पता है, सब है, हम सब दिए। वहाँ पर गए बाबूजी, बड़े बड़े sardar बाबूजी को ले गए थे जिनके बड़े बड़े तलवार होते हैं। वो लोग उन बाबूजी कुछ उल्टा सीधा नहीं बोले, ना हमको धमकाए, ना मारने के लिए बोले। हम बोले बाबूजी वो लड़की को पता चल गया है, बस 2 दिन उनके हमको टाइम दीजिए, हम लड़की को चौकी पर लेके आ रहे हैं, उस लड़की के साथ बहुत अत्याचार हो रहा है। बस यही बात हमारा कहानी है बाबूजी, और कुछ नहीं है।
हाँ।
ਲੇਕਿਨ ਸਾਡੇ ਕੋਲ ਕੁਲਦੀਪ ਬਾਬਾ ਵੀ ਨਾਲ ਹੀ ਹੈਗੇ, ਗੱਲਬਾਤ ਵੀ ਕਰਦੇ ਆ। ਮੈਂ ਉਹ ਗੱਲ ਕੀਤੀ ਹੈ, ਉਹ ਕਹਿੰਦੀ ਮੈਂ ਸਵੇਰੇ ਕੁੜੀ ਦੇ ਕੇ ਗਈ ਸੀਗੀ ਇੱਥੇ, 6 ਵਜੇ ਦੀ ਇੱਥੇ ਬੈਠੀ ਹੋਈ ਆ। ਕੁੜੀ ਕਹਿ ਰਹੀ ਹੈ, ਕੁੜੀ ਦੀ ਜ਼ਬਾਨੀ ਹੈ, ਕੁੜੀ ਨਾਲ ਵੀ ਅੰਦਰ ਕੁੱਟਮਾਰ ਹੋ ਗਈ।
ਠੀਕ ਹੈ ਜੀ। ਅੱਛਾ, ਅੰਦਰ ਕੁੱਟਮਾਰ ਹੋਈ ਹੈ?
ਹਾਂ, ਉਹ ਕੁੜੀ ਸਾਹਮਣੇ ਬੈਠੀ ਜਿਹਨੇ ਬਿਆਨ ਦਿੱਤੇ।
ਅੱਛਾ, ਇਹ ਕਹਿੰਦੀ ਮੈਨੂੰ ਕੁੱਟਮਾਰ ਕਰਦੇ ਗਏ ਜੀ। ਸਾਨੂੰ ਤਾਂ ਪਤਾ ਨਹੀਂ ਹੈਗਾ, ਸਾਨੂੰ ਤਾਂ ਇੰਨਾ ਪਤਾ ਲੱਗਿਆ ਸੀਗਾ ਵੀ ਸਾਨੂੰ ਪਤਾ ਲੱਗਿਆ ਵੀ ਕੁੜੀ ਸਾਡੀ ਲੈ ਕੇ ਗਏ ਹੋਏ ਆ।
Punjab ਦੀ।
Punjab ਦੀ ਕੁੜੀ ਧੀ, ਆਹ ਕੁੜੀ ਦੀ ਮਾਂ ਹੈਗੀ ਆ, ਵੀ Punjab ਦੀ ਧੀ ਨੂੰ ਲੈ ਕੇ ਗਏ ਆ। ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ 3 ਮਹੀਨੇ ਤੋਂ ਗਾਇਬ ਆ, ਜਦੋਂ ਅਸੀਂ ਰਾਤ ਨੂੰ ਜਾ ਕੇ ਗਏ ਤੇ 2 ਘੰਟਿਆਂ ਦੇ ਵਿੱਚ, 20 ਮਿੰਟਾਂ ਦੇ ਵਿੱਚ ਫੋਨ ਸਾਡੇ ਕੋਲੇ ਆ ਗਿਆ। 20 ਮਿੰਟਾਂ ਦੇ ਵਿੱਚ। ਨਹੀਂ, ਫੋਨ ਉੱਥੋਂ ਆਇਆ ਨਹੀਂ ਜੋ ਰਾਤ ਨੂੰ ਆਏ ਆ।
ਬਾਬਾ ਜੀ, ਇੱਕ ਬਾਬਾ ਜੀ, ਮੈਂ ਗੁੱਡੀ ਨਾਲ ਗੱਲ ਕੀਤੀ ਹੈ, ਝੂਠ ਕੁਛ ਨਹੀਂ ਬੋਲਣਾ, ਜੋ ਚੱਲੇਗੀ ਖਬਰ ਸੁਣੀ ਹੈ ਤੁਸੀਂ।
ਹਾਂਜੀ,
ਹਾਂਜੀ ਹਾਂਜੀ ਹਾਂਜੀ
ਗੁੱਡੀ ਕਹਿੰਦੀ ਹੈ ਮੈਂ ਬਿਨਾਂ ਦੱਸੇ ਮਾਪਿਓ ਨੂੰ ਚਲੀ ਗਈ, ਮੇਰੇ ਉੱਥੇ ਮੇਰੇ ਨਾਲ ਅਤਿਆਚਾਰ ਹੋਇਆ, ਜਿਹੜਾ ਮਾਲਕ ਸੀ ਮੇਰੇ ਨਾਲ ਜ਼ਬਰ ਜਨਾਹ ਕਰਨ ਦੀ ਕੋਸ਼ਿਸ਼ ਵੀ ਕਰਦਾ
ਹਾਂਜੀ।
ਕਰਦਾ ਸੀਗਾ।
ਸੀਗਾ, ਲੇਕਿਨ ਨਹੀਂ ਹੋਇਆ, ਜ਼ਬਰ ਜਨਾਹ ਨਹੀਂ ਕੀਤਾ ਗਿਆ। ਤੇ ਲੇਕਿਨ ਅੰਮਾ ਜੀ ਜਿਹੜੀ ਹੈਗੀ ਇੱਥੇ ਜਿਹੜੀ ਖੜੀ ਹੈ, ਉਹਦਾ ਕੋਈ ਦਿਓਰ ਉੱਥੇ ਲੱਗਾ ਹੋਇਆ ਜਿਹਨੇ ਫੋਟੋ ਦੇਖ ਕੇ ਜਿਹੜੀ ਹੈ ਕੁੜੀ ਲੱਭੀ, ਤੇ ਅੰਮਾ ਜੀ ਦਾ ਇੰਨਾ ਸੋਰਸ ਹੈਗਾ ਕਿ ਉਹਨੇ ਕੁੜੀ 2 ਮਿੰਟ ਚ ਲੱਭ ਲਈ।
ਹਾਂਜੀ।
ਨਹੀਂ ਜੀ, ਕੁੜੀ ਉਹਨਾਂ ਕੋਲੇ ਆ, ਅੰਮਾ ਕੋਲੇ ਦਾ ਕੰਮ ਹੈ, ਅੰਮਾ ਦਾ ਤਾਂ ਕੰਮ ਹੈ ਕੁੜੀਆਂ ਲਿਜਾ ਲਿਜਾ ਵੇਚਣਾ।
ਨਹੀਂ ਜੀ ਨਹੀਂ, ਇਹ ਪ੍ਰੈਸ਼ਰ ਸਾਡਾ ਪਿਆ ਹੋਇਆ, ਅੰਮਾ ਦੀ ਖਬਰ ਮਤ ਲਾਓ ਵੀਰੇ, ਇਹ ਜ਼ੋਰ ਸਾਡਾ ਲੱਗਿਆ। ਇੱਕ ਮਿੰਟ ਬਾਬਾ ਜੀ। ਅੱਛਾ, ਸਾਡਾ ਕੀ ਕਸੂਰ ਆ? ਅਸੀਂ ਬਾਬਾ ਜੀ ਇਹਨਾਂ ਨੂੰ ਉੱਥੇ ਨਾਭੇ ਲੈ ਕੇ ਗਏ, ਇਹ ਧੀ ਨੂੰ ਭੇਜਿਆ ਵੀ ਜਾ ਭਈ ਆਪਦੀ ਤੁਸੀਂ ਉੱਥੇ ਰਿਪੋਰਟ ਦਿਓ ਤੇ ਕੁੜੀ ਦਾ ਫੇਰ ਅੱਗੇ ਜਾ ਕੇ ਆਪਾਂ ਜਾਂ ਕੋਈ ਕਰ ਸਕਦੇ ਆ ਕਾਰਵਾਈ, ਹਨਾ। ਤੇ ਉੱਥੋਂ ਬਾਬਾ ਜੀ ਉਸ ਪ੍ਰਸ਼ਾਸਨ ਨੇ ਇਹਨੂੰ ਬਿਲਕੁਲ ਚਿੱਟਾ ਇਨਕਾਰ ਕਰਤਾ, ਕਹਿੰਦੇ ਵੀ ਤੂੰ ਇੱਥੋਂ ਜਾ ਸਕਦੀ ਹੈ, ਤੇਰੀ ਕੋਈ ਰਿਪੋਰਟ ਨਹੀਂ ਹੈ, ਅਸੀਂ ਸਾਡੇ ਕੋਲ ਟਾਈਮ ਹੀ ਨਹੀਂ ਹੈ।
ਵਜ੍ਹਾ
ਹਾਂ, ਵਜ੍ਹਾ ਦੱਸੋ ਜੀ, ਦੱਸੋ ਵਜ੍ਹਾ।
ਕੋਰਟ ਕਚਹਿਰੀਆਂ ਦਾ ਕੰਮ ਆ ਜੀ, ਕਹਿੰਦੇ ਕੋਰਟ ਕਚਹਿਰੀਆਂ 'ਚ ਜਾਂਦੇ ਹਾਂ, ਸਾਡੇ ਵੱਸ ਨਹੀਂ ਹੈਗਾ।
ਕਿਉਂ ਬਾਬੇ ਕਹਿੰਦੇ
ਤਾਂ ਮੈਂ ਇਹ ਬਾਬਾ ਜੀ ਕੋਲ ਰੋਈ ਪਿੱਟੀ, ਤਾਂ ਇਹਨਾਂ ਨੇ ਮੇਰੀ ਹੈਲਪ ਕੀਤੀ ਆ ਜੀ।
ਨਹੀਂ? ਬਾਬੇ ਤਾਂ ਹਰ ਵੇਲੇ ਹੈਲਪ ਕਰਦੇ ਨੇ, ਬਾਬਿਆਂ ਦੀ ਹਰ ਖਬਰ ਮੈਂ ਕਰਦਾ, ਬਾਬੇ ਦਾ ਉਹ ਕੰਮ ਵੀ ਕਰਦੇ ਜਿਹੜੇ ਕੰਮ ਨਾ ਹੋਣ ਵਾਲੇ ਹੁੰਦੇ ਨੇ।
ਹਾਂਜੀ, ਇਹਨਾਂ ਨੇ ਫਿਰ ਮੈਂ ਫਸੀ ਮਾਰਚ ਦੁਖੀ ਹੋ ਕੇ ਆਈ ਹਾਂ।
ਵੀਰ ਜੀ, ਉਹਨਾਂ ਨੇ ਅਫਸਰਾਂ ਨੇ ਜਦੋਂ ਜਵਾਬ ਦੇਤਾ ਥਾਣੇਦਾਰ ਨੇ, ਉਸ ਤੋਂ ਬਾਅਦ ਅਸੀਂ ਇੱਕ ਹਾਂਜੀ, ਅਸੀਂ ਇੱਕ ਲੀਡਰ ਤੋਂ ਫੋਨ ਕਰਵਾਇਆ ਤੇ ਅਸੀਂ ਉਹਨੂੰ ਕਿਹਾ ਵੀ ਵੀਰ ਜੀ ਸਾਡੀ ਦਰਖਾਸਤ ਤੁਸੀਂ ਇੱਥੇ ਦਰਜ ਕਰ ਲਓ, ਬਾਕੀ ਕੰਮ ਸਾਡਾ ਅਸੀਂ ਲੱਭ ਲਾਂਗੇ।
ਨਾਭੇ ਦੇ।
ਤੇ ਉਹਨਾਂ ਨੇ ਅੱਗੋਂ ਜਵਾਬ ਉਹਨੂੰ ਪੁੱਠਾ ਬੋਲਿਆ, ਕਹਿੰਦਾ ਜੀ ਬਾਬਾ ਜੀ ਅਸੀਂ ਇੱਥੇ ਵਿਹਲੇ ਬੈਠੇ ਹਾਂ, ਦਰਖਾਸਤਾਂ ਜਿੱਥੇ ਲਿਖਾਉਣੀਆਂ ਲਿਖਾਓ। ਉਸ ਲੀਡਰ ਨੇ ਇੰਨੀ ਉਹਦੀ ਝਾੜ ਫਾਸ ਕਰੀ, ਮੇਰਾ ਭਰਾ ਉਹ ਬੰਦਾ, ਉਹਨੂੰ ਵੀ ਮਿਲਾ ਦਾਂਗੇ ਆਪਾਂ। ਤੇ ਇਸ ਕਰਕੇ ਉਹਨੇ ਜਦੋਂ ਦਬਾਅ ਪਾਇਆ ਫੇਰ ਬਣ ਕੇ ਚਾਰ ਉੱਥੇ ਚਾਰ ਅੱਖਰ ਲਿਖੇ ਗਏ, ਕਿਉਂਕਿ ਕਿਉਂ ਨਹੀਂ ਬਾਬਾ ਜੀ ਸਾਡੀ ਸੁਣਵਾਈ ਹੋਈ ਉੱਥੇ।
ਬਾਬਾ ਜੀ, ਇਹ ਜਿਹੜੀ ਲੇਡੀ ਜਿਹੜੀ ਖੜੀ ਹੈ ਨਾ, ਮੈਂ ਉਹਦਾ ਪੱਖ ਤੁਹਾਨੂੰ ਦੱਸਦਾ ਕਿਉਂ ਲਿੱਤਾ। ਮੈਂ ਗੁੱਡੀ ਕੋਲ ਮਿਲਣਾ ਚਾਹੁੰਦਾ, ਗੁੱਡੀ ਕਿੱਥੇ ਹੈਗੀ ਜੀ? ਗੁੱਡੀ ਮੈਂ ਉਹਨਾਂ ਕਰਕੇ ਮਿਲਿਆ ਵਾਂ, ਮੈਨੂੰ ਨਹੀਂ ਪਤਾ ਗੁੱਡੀ ਮੈਂ ਦੇਖੀ ਵੀ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ
ਗੁੱਡੀ ਨੇ ਜੋ ਹੱਡ ਬੀਤੀ ਸੁਣਾਈ ਹੈ ਨਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਗੁੱਡੀ ਨਾਲ ਉੱਥੇ ਕੀ ਕੀ ਹੁੰਦਾ ਸੀ। ਗੁੱਡੀ ਕਹਿੰਦੀ ਉਹ ਤਾਂ 3 ਕੁੜੀਆਂ ਹੋਰ ਪੰਜਾਬੀਆਂ ਹੈਗੀਆਂ ਨੇ, ਲੇਕਿਨ ਇਹਨਾਂ ਦਾ ਜਿਹੜੀ ਅੰਮਾ ਜੀ ਬੈਠੀ ਹੋਈ ਹੈ, ਕਹਿੰਦੀ ਮੇਰਾ ਰੋਲ ਨਹੀਂ ਹੈ।
ਹਾਂਜੀ
ਮੈਂ ਕਿਹਾ ਤੇਰੇ 500K follower ਨੇ, ਜਿਹੜੀ ਤੂੰ ਇੰਸਟਾਗ੍ਰਾਮ ਚਲਾਉਂਦੀ ਹੈ ਤੇ ਇੰਸਟਾਗ੍ਰਾਮ ਤੇ ਰੀਲ ਪਾਉਂਦੀ ਹੈ, ਤੈਨੂੰ ਕੁੜੀ ਦਾ ਪਤਾ ਕਿੱਦਾਂ ਲੱਗਿਆ?
ਹਾਂਜੀ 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 ਹਾਂਜੀ।
ਕਈ ਕੁੜੀਆਂ ਜਿਹੜੀਆਂ ਗੁੰਮੀਆਂ ਹੋਣਗੀਆਂ, ਕੋਈ ਪੋਸਟਾਂ ਪੈਂਦੀਆਂ ਹੋਣਗੀਆਂ, ਤੁਸੀਂ 15,000 ਦੀ ਲਾਲਚ ਪਿੱਛੇ ਇਹ Punjabi ਲੱਭ ਲਈ, ਬਾਕੀ ਕਿੱਥੇ ਹੈ?
ਮੈਂ ਕਹਿੰਦਾ ਵਿਸ਼ਾਲ ਜੀ, ਕੁੜੀਆਂ ਜੇ ਸਰਕਾਰ ਚਾਵੇ ਕੁੜੀਆਂ ਉੱਥੋਂ ਦੋ ਤਿੰਨ ਨਹੀਂ ਬਹੁਤ ਕੁੜੀਆਂ ਨੇ। ਮੈਂ ਤੈਨੂੰ ਕੁੜੀ ਇੱਕ ਹੋਰ ਬੁਲਾ ਲੈਣਾ, ਉਹ ਕੁੜੀ ਬਿਆਨ ਆਉਂਦੀ ਪਈ ਆ ਬਿਆਨ ਦੇਣ ਵਾਸਤੇ। ਹਾਂ, ਵੇਚਦੀ ਆ। ਉਹ ਕਹਿੰਦੀ ਮੈਂ ਬੜੀ ਮੁਸ਼ਕਲ ਨਾਲ ਨਿਕਲ ਕੇ ਆਈ ਆ, ਹੁਣੇ ਮੈਂ ਤੈਨੂੰ ਕੁੜੀ ਬੁਲਾ ਲੈਣਾ, ਮੇਰੇ ਕੋਲ ਰਿਕਾਰਡਿੰਗ ਪਈਆਂ ਨੇ।
ਉੱਥੇ ਕੁੜੀਆਂ ਬਹੁਤ ਨੇ।
ਇੱਕ ਮਿੰਟ ਬਾਬਾ ਜੀ, ਬੇਨਤੀ ਸੁਣੋ, ਇਹ ਜਿਹੜੀ ਤੁਸੀਂ ਅੰਮਾ ਜੀ ਕਹਿੰਦੇ ਹੋ, ਹਾਂਜੀ, ਉਹ ਨਾਮ ਹੀ ਲੈ ਲਓ ਉਸ ਅੰਮਾ ਜੀ ਦਾ।
ਮੈਂ ਨਹੀਂ ਕਹਿ ਰਿਹਾ, ਉਹਦਾ ਨਾਮ ਮੰਨਣ ਦਾ।
ਮੰਨ ਕੇ ਚੱਲੋ ਵੀ ਇੱਕ ਨਾ ਤੁਹਾਨੂੰ ਮੈਂ ਛੋਟੀ ਜੀ ਗੱਲ ਦੱਸਦਾ, ਜਦੋਂ ਅਸੀਂ ਇਹਨਾਂ ਦੀ ਬਸਤੀ 'ਚ ਪਹੁੰਚੇ, ਅਸੀਂ ਆਖਿਆ ਵੀ ਵੀਰੇ ਸਾਨੂੰ ਇਹਨਾਂ ਸਾਰੇ ਪਰਿਵਾਰ ਨੂੰ ਪੱਕਾ ਪਤਾ ਲੱਗ ਗਿਆ ਵੀ ਕੁੜੀ ਤੁਹਾਡੇ ਕੋਲੇ ਆ, ਤੇ ਇਹਨੇ ਪਤਾ ਸਾਨੂੰ ਡਰਦਿਆਂ ਨੇ ਅੱਗੋਂ ਕੀ ਕਿਹਾ? ਕਹਿੰਦੀ ਮੇਰੇ ਨਾਲ ਦੁਨੀਆ ਜੁੜੀ ਹੋਈ ਹੈ, ਤੂੰ ਕੀ ਕਰ ਲੇਗਾ?
6 ਲੱਖ ਫੋਲੋਵਰ ਨੇ, ਇੱਕ 6 ਲੱਖ
ਕਿੱਦਾਂ
6 ਲੱਖ ਦੁਨੀਆ
ਫੋਲੋਵਰ।
ਮਤਲਬ Punjab ਦੀ ਕੁੜੀਆਂ ਵੇਚੇਗੀ ਯਾਰ?
ਹਾਂ, ਇਹ ਗੱਲ ਕਹੀ ਗਈ ਆ।
ਹਾਂ ਜੀ, ਇਹਨਾਂ ਦਾ ਮੈਂ ਕਹਿੰਦਾ ਯਾਰ ਸ਼ਰੇਆਮ ਇਹਨਾਂ ਦਾ ਗਰੋਹ ਆ ਬੰਦਾ ਬਾਬਾ ਜੀ, ਇਹਨਾਂ ਦੇ ਵਿੱਚੋਂ ਕੁੜੀਆਂ ਕੱਢਣੀਆਂ, ਨਾਲੇ ਉਹ ਸਾਰੀ ਬਸਤੀ ਦੇ ਵਿੱਚੋਂ ਪਤਾ ਕਰਿਆ ਹੋਇਆ ਸਾਡਾ।
ਕੁੜੀਆਂ ਇਹਨਾਂ ਕੋਲੇ ਬਹੁਤ ਨੇ ਵਿਸ਼ਾਲ ਜੀ, ਬਹੁਤ ਕੁੜੀਆਂ ਇਹਨਾਂ ਨੇ ਵੇਚੀਆਂ ਨੇ ਲਿਜਾ ਕੇ 50-50 ਹਜ਼ਾਰ, 20-20, 25-25 ਹਜ਼ਾਰ ਰੁਪਏ ਦੇ ਵਿੱਚ ਪੰਜਾਬੀਆਂ ਦੀਆਂ ਕੁੜੀਆਂ।
ਹਾਂ, ਇਹ ਦਾਅਵੇ ਨਾਲ ਅਸੀਂ ਕਹਿੰਦੇ ਆ ਇਹ ਗੱਲ। ਇਹਦਾ 51,000 ਚ ਸੌਦਾ ਹੋਇਆ ਇਸ ਕੁੜੀ ਦਾ, 51,000 ਰੁਪਿਆ ਲਿਆ, ਉਹ ਜ਼ਿਆਦਾ ਅੰਮਾ ਨੇ ਲਿਆ ਤੇ ਜਾਂ ਜਿਹੜਾ ਇਹਨਾਂ ਦਾ ਕੋਈ ਕਰੀਬੀ
51,000 ਸੌਦਾ ਹੋਇਆ ਕੁੜੀ ਦਾ।
ਇਹ ਅੰਮਾ ਖੁਦ ਮੰਨੀ ਹੈ ਜੀ, ਇਹ
ਉਹਨਾਂ ਨੇ ਲਿਆ, ਠੀਕ ਹੈ।
ਖੁਦ ਮੰਨੀ, ਸਾਡੇ ਕੋਲੇ ਰਿਕਾਰਡਿੰਗਾਂ ਪਈਆਂ ਨੇ, ਸਾਡੇ ਕੋਲ ਖੁਦ ਮੰਨੀ ਆ।
ਅੰਮਾ ਖੁਦ ਮੰਨੀ ਹੈ ਵੇਚੀ ਆ। ਸਾਡੇ ਕੋਲ ਰਿਕਾਰਡਿੰਗ ਪਈ, ਅੰਮਾ ਖੁਦ ਮੰਨੀ ਹੈ ਵੀ ਕੁੜੀ ਅਸੀਂ 51,000 ਦੀ ਵੇਚੀ ਆ।
ਹਾਂ, ਸਾਡੇ ਕੋਲੇ ਵੀਡੀਓ ਪਈਆਂ ਨੇ।
ਇਹ ਖੁਦ ਮੰਨੀ ਆ ਅੰਮਾ।
ਇਹਨਾਂ ਦੀ ਇੱਕ ਕੁੜੀ ਹੈ ਜਿਹੜੀ ਨੋ ਆ,
ਇਹ ਤਾਂ ਧੰਦਾ ਆ ਜੀ,
ਇਹਦੀ ਨੌ ਦੀ ਇੱਕ ਕੁੜੀ ਇਹਦੀ ਨੌ ਬਣੀ ਹੋਈ ਆ, ਉਹਨੂੰ ਵੀ ਇਹਨਾਂ ਨੇ ਲਵ ਮੈਰਿਜ ਦੇ ਚੱਕਰ ਦੇ ਵਿੱਚ ਲੈ ਕੇ ਆਇਆ ਸ਼ਾਇਦ।
ਧੰਦਾ ਇਹਨਾਂ ਦਾ।
ਨਹੀਂ, ਕੁੜੀ ਹੈ ਇਹਦੀ, ਕੁੜੀ ਆ, ਕੁੜੀ ਆ।
ਕੁੜੀ ਉਹਦੀ ਅੰਮਾ ਦੀ ਕੁੜੀ ਹੈ ਤੇ ਉਹ ਦੂਜੇ ਜਿਹੜਾ ਲੈ ਕੇ ਗਿਆ ਉਹਦੀ ਭਾਬੀ ਹੈ ਜਾਣੀ ਕਿ, ਠੀਕ ਹੈ।
ਉਹਨੇ ਦੱਸਿਆ ਜੀ ਸਾਨੂੰ ਸਾਰਾ ਕੁਝ।
ਦੋਨੇ ਹੀ ਇੱਕ ਘਰ ਚ ਹੋਣਗੇ, ਸਾਡੀ ਕੁੜੀ ਵੀ ਉੱਥੇ ਹੋ ਗਈ ਜਾਣੀ ਕਿ ਇਹ ਵੀ ਉੱਥੇ ਆ, ਦੋਨੇ ਸਕੇ ਭਰਾ।
ਉਹ ਵੀ
ਉਹਨੇ ਲਵ ਮੈਰਿਜ ਕਰਵਾਈ, ਕੁੜੀ ਕੱਢ ਕੇ ਲਿਆਇਆ, ਉਹ ਵੀ ਕਹੀ ਜਾਂਦੀ ਬਾਬਾ ਜੀ ਮੈਨੂੰ ਲੈ ਜਾਓ। ਅਸੀਂ ਕਿੱਥੇ ਲੈ ਜਾਈਏ ਬਈ, ਕਿਹਨੂੰ ਕਿਹਨੂੰ ਛਡਾਈਏ? ਇਸੇ ਅੰਮਾ ਦੀ ਕੁੜੀ, ਇਸ ਅੰਮਾ ਦੇ ਮੇਰੇ ਬਾਣਾ ਪਾਇਆ ਹੋਇਆ, ਸਾਰੇ ਨਿਹੰਗ ਸਿੰਘ ਖੜੇ, ਮੈਂ ਦਰਬਾਰ ਦੇ ਜਥੇਦਾਰਾਂ ਦੀ ਗਵਾਹੀ ਦੇ ਵਿੱਚ ਖੜਾ।
ਉਹ ਹੁਣ ਅੰਮਾ ਦੀ ਸਾਈਡ, ਉਹ ਅੰਮਾ ਦੀ ਸਾਈਡ ਹੋ ਗਈ।
ਇਸ ਅੰਮਾ ਨੇ ਕਿਹਾ, ਕਹਿੰਦੀ ਮੇਰੀ ਕੁੜੀ ਵੀ ਕਢਾ ਕੇ ਦਿਓ। ਇਹ ਕੀ ਕਹਿ ਰਹੇ ਨੇ?
ਬਹੁਤ ਦੁਖੀ ਆ ਮੈਂ।
ਇਹ ਤਾਂ ਖੁਦ ਵੇਚਦੀ ਆ, ਬਹੁਤ ਤਕੜਾ ਧੰਦਾ। ਸਰਕਾਰ ਸਾਡੀਆਂ ਸੁੱਤੀਆਂ ਪਈਆਂ ਨੇ।
ਇਹ ਗੈਂਗ ਬਣਿਆ, ਗੈਂਗ ਇਹਨਾਂ ਦਾ
ਗੈਂਗ
ਗੈਂਗ ਦਾ ਸਾਨੂੰ ਫਿਰ ਪਰਦਾਫਾਸ਼ ਕਰਨਾ ਪਏਗਾ।
ਗੈਂਗ ਬਣਿਆ।
ਹਾਂਜੀ ਹਾਂਜੀ ਹਾਂਜੀ, ਕਰਾਂਗੇ ਇਹਨਾਂ ਤੇ ਐਕਸ਼ਨ ਹੋਵੇਗਾ।
ਇਹ ਕਰਨਾ ਪਊਗਾ ਜੀ ਫਾਸ, ਇਹ ਤਾਂ ਤਾਂ ਹੀ ਨਿਕਲਣਗੇ। ਸਾਡੇ Punjab ਦੇ ਵਿੱਚ ਪ੍ਰਵਾਸੀਆਂ ਨੇ ਗੰਦ ਪਾਇਆ ਹੋਇਆ ਜਿਹੜਾ।
ਇਹਨਾਂ ਨੇ ਸਾਨੂੰ ਫੋਨ ਲਾ ਕੇ ਬੁਲਾਇਆ ਵੀ ਤੁਹਾਡੀ ਕੁੜੀ ਸਾਨੂੰ ਪਤਾ ਕਿੱਥੇ ਆ, ਵੀ ਤੁਸੀਂ ਸਾਡੇ ਕੋਲ। ਇਹਨਾਂ ਨੇ ਲੋਕੇਸ਼ਨ ਦਿੱਤੀ, ਅਸੀਂ ਬਾਬਾ ਜੀ ਨੂੰ ਨਾਲ ਲੈ ਕੇ ਇਹਨਾਂ ਦੀ ਲੋਕੇਸ਼ਨ ਤੇ ਪਹੁੰਚੇ।
ਇਹਨਾਂ ਨੇ ਤੁਹਾਨੂੰ ਫੋਨ ਕਿੱਦਾਂ ਕੀਤਾ? ਪੋਸਟ ਦੇ ਜ਼ਰੀਏ?
ਪੋਸਟ ਦੇ ਜ਼ਰੀਏ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਪੋਸਟ ਦੇ ਜ਼ਰੀਏ ਇਹਨਾਂ ਨੇ ਪਤਾ ਕਰ ਸਾਨੂੰ ਫੋਨ ਲਾਇਆ। ਅਸੀਂ ਪਰਸੋਂ ਇੱਥੇ ਆਏ। ਪਹਿਲਾਂ ਇਹਨਾਂ ਨੇ ਸਾਨੂੰ ਘਰ-ਬਾਰ ਸਾਰਾ ਕੁਝ ਦਿਖਾਇਆ। ਉਹ ਜਿਹੜੀ ਇਹਦੀ ਭਾਬੀ ਆ ਮੁੰਡੇ ਦੀ, ਉਹ ਸਾਨੂੰ ਘਰ ਦੱਸਿਆ, ਕਹਿੰਦੀ ਵੀ ਆਹ ਘਰ ਹੈਗਾ। ਕਹਿੰਦੀ ਮੇਰਾ ਦੇਵਰ ਮੇਰੇ ਨਾਲ ਬੋਲਦਾ ਨਹੀਂ, ਲੜਦਾ ਹੈਗਾ, ਮੇਰੀ ਸੱਸ ਨੌਕਰੀ ਗਈ ਹੋਈ ਹੈ, ਡਿਊਟੀ ਗਈ ਹੋਈ, 8 ਵਜੇ ਆਊਗੀ, ਤੁਸੀਂ ਉਦੋਂ ਆ ਕੇ ਗੱਲ ਕਰਿਓ।
ਵੀਰ ਜੀ, ਜਿਹੜਾ ਮਸਲਾ ਚੱਲਿਆ, ਐਸ ਮੁੰਡੇ ਨੇ ਇਹਨਾਂ ਨੇ ਵੀਡੀਓ ਪਾਤੀ ਆ, ਆਹ ਧੀ ਨੇ ਰੋਂਦੀ ਕਰਲਾਂਦੀ ਨੇ, ਇਹ ਟਰੱਕ ਡਰਾਈਵਰ ਨੇ, ਬੰਦੇ ਵੇਂਦੇ ਰਹਿੰਦੇ ਨੇ ਮੋਬਾਈਲ ਚੱਲ, ਅਸੀਂ ਦਰਬਾਰਾਂ ਵਾਲੇ ਘੱਟ ਚੱਲਦਾ ਇੱਧਰ ਕੰਮ। ਇਹਨਾਂ ਨੇ ਮੇਰੇ ਕੋਲੇ, ਮੇਰੇ ਨਾਲ ਇਹਦੇ ਨਾਲ ਇੱਕ ਨਿਹੰਗ ਸਿੰਘ ਹੋਰ ਆ ਸਾਡਾ, ਉਹਦੇ ਨਾਲ ਮੇਰੀ ਟੈਚਿੰਗ ਸੀ, ਉਹਦੇ ਪਿੰਡ ਦਾ ਇਹ ਸਿੰਘ ਆ।
ਇੱਕ ਇਹਦੀ ਵੀਡੀਓ ਦਿਖਾਈ, ਵੀਡੀਓ ਕੱਢੀ ਇਹਦੀ ਅੰਮਾ ਦੀ ਵੀਡੀਓ ਕੱਢੀ, ਮੈਨੂੰ ਵੀਡੀਓ ਦਿਖਾਉਣਾ ਇੱਕ ਅੰਮਾ ਦੀ ਵੀ ਅੰਮਾ ਹੋਵੇ ਐਦਾਂ ਦੀ ਬਣੀ ਭੈਣ ਚੋ ਲੱਕ ਹਿਲਾਉਂਦੀ ਹੋਵੇ 12 12 13 13 ਸਾਲ ਦੇ ਮੁੰਡਿਆਂ ਨਾਲ।
ਉਹ ਇਹਨੇ ਉਹਨੂੰ ਕਿਹਾ, ਉਹਨਾਂ ਨੇ ਮੇਰੇ ਕੋਲੇ ਫਰਿਆਦ ਕਰੀ, ਕਹਿੰਦੇ ਬਾਬਾ ਜੀ ਇਹ Punjab ਦੀ ਗੱਲ ਆ ਤੇ ਉੱਥੋਂ ਦੀ ਕਹਿੰਦਾ ਰਿਪੋਰਟ ਵੀ ਦਰਜ ਨਹੀਂ ਹੋਈ। ਮੈਂ ਕਿਹਾ ਕੋਈ ਗੱਲ ਨਹੀਂ ਵੀਰ ਜੀ, ਆਪਾਂ ਨੇ ਪ੍ਰਸ਼ਾਸਨ ਨੂੰ ਬੇਨਤੀ ਕਰ ਸਕਦੇ ਹਾਂ, ਆਪਾਂ ਬੇਨਤੀਆਂ ਕਰਕੇ ਮੈਂ ਕਿਹਾ ਰਿਪੋਰਟਾਂ ਵੀ ਕਰਾ ਲਾਂਗੇ।
ਬਾਬਾ ਜੀ, ਇੱਕ ਗੱਲ ਹੋਰ ਵੀਰ ਜੀ, ਇਹ ਅੰਮਾ ਜਿਵੇਂ ਤੁਹਾਨੂੰ ਉਮਰ ਤੋਂ ਲੱਗਦੀ ਆ ਨਾ ਵੀ ਸਿਆਣੀ ਆ, ਉਮਰ ਸਿਆਣੀ ਨਹੀਂ। ਇਹਨਾਂ ਦੇ ਇੰਸਟਾ ਆਈਡੀ ਖੋਲ ਕੇ, ਇੰਸਟਾ ਆਈਡੀ ਖੋਲ ਕੇ ਦੇਖੋ, ਇੰਸਟਾ ਆਈਡੀ ਤੇ ਸ਼ਰੇਆਮ ਠੁਮਕੇ ਲਾਉਂਦੀ ਆ, ਸ਼ਰੇਆਮ ਸ਼ਰੇਆਮ ਠੁਮਕੇ ਲਾਉਂਦੀ ਆ ਇਹ।
ਇਹਦੇ ਹਾਂ, ਇਹਦੇ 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 ਠੁਮਕੇ ਵੇਖੋ, ਇਹਦੇ ਠੁਮਕੇ ਵੇਖੋ, ਇਹਦੇ ਗੀਤ ਚੈੱਕ ਕਰੋ,
ਇਹ ਪ੍ਰਵਾਸੀਆਂ ਨੇ ਅੰਮਾ ਜਿਹੜੀ ਬਣਾਈ ਹੋਈ ਆ।
ਹੁਣ ਚੁੰਨੀ ਲਿੱਤੀ ਆ ਨਾ, ਹੁਣ ਸਿਰ ਤੇ ਦੁਪੱਟਾ ਲਿਆ ਨਾ, ਸਿਰ ਤੇ ਢੱਕਿਆ ਆਪਣਾ, ਤੇ ਇੰਸਟਾ ਆਈਡੀ ਖੋਲ ਕੇ ਨਵੀਂ ਨਿੱਤ ਨਵੀਂ ਕੁੜੀ ਨਾਲ ਆਈਡੀ ਪਾਉਂਦੀ ਆ, ਨਿੱਤ ਨਵੀਂ ਕੁੜੀ ਜਿਸਮ ਦਿਖਾਉਂਦੀ ਆ ਕੁੜੀਆਂ ਦੇ।
ਠੀਕ ਹੈ, ਵੀ ਕਿਹੜੇ ਕਿਹੜੇ ਗਾਣੇ ਆ।
ਹਾਂਜੀ, ਤੇ ਪੁਲਿਸ ਵਾਲਿਆਂ ਨੇ ਇਹ ਪੁਲਿਸ ਵਾਲਿਆਂ ਨੇ ਕੱਢਿਆ ਹੋਇਆ ਬਾਹਰ, ਹਜੇ ਕਾਰਵਾਈ ਨਹੀਂ ਕਰਦੇ ਪਏ, ਪੁਲਿਸ ਵਾਲੇ ਸੁੱਤੇ ਪਏ ਹੈਗੇ ਆ। ਮੈਨੂੰ ਲੱਗਦਾ ਬੁਰਾ ਕੀ ਪੁਲਿਸ ਵਿਕੀ ਹੋਈ ਆਊਗੀ, ਮੈਨੂੰ ਤਾਂ ਲੱਗਦਾ ਸ਼ੱਕ ਪੈ ਰਿਹਾ ਜਿੱਥੋਂ ਤੱਕ, ਹਜੇ ਤੱਕ ਕੀਤੀ ਨਹੀਂ ਕਾਰਵਾਈ।
ਮੈਂ ਖੜਾ ਸੀ ਨਾ ਇੱਥੇ, ਇਹਨਾਂ ਨੇ ਪੁਲਿਸ ਨੂੰ ਹੋਈ ਹੈ, ਇਹਨਾਂ ਨੇ ਪੁਲਿਸ ਨੇ ਇਹਨਾਂ ਦੇ ਥੱਪੜ ਹੀ ਮਾਰੇ ਨੇ, ਕੇਸ ਕਰਕੇ ਮਾਰੇ।
ਹਾਂ, ਅੱਛਾ ਅੱਛਾ,
ਕੁੜੀ ਕਿੱਥੋਂ ਆਈ ਹੈ? ਆ ਦੱਸੋ।
ਕੁੜੀ ਉਹੀ ਤਾਂ ਆਈ ਆ, ਪਹਿਲਾਂ ਤਾਂ ਬਿਹਾਰ ਚੋਂ ਆਈ ਕੁੜੀ।
ਕੁੜੀ ਬਿਹਾਰ ਚੋਂ ਆਈ ਹੈ ਵੀਰ ਜੀ, ਕੁੜੀ ਬਿਹਾਰ ਚੋਂ ਆਈ ਹੈ।
ਅਸੀਂ ਬੜੇ ਧੱਕੇ ਨਾਲ ਕੱਢੀ ਕੁੜੀ। ਅਸੀਂ ਰਾਤ ਨੂੰ ਗਏ ਆ, ਰਾਤ ਨੂੰ 12 ਵਜੇ ਕਢਾ ਕੇ ਲੈ ਕੇ ਆਏ।
ਬਾਬਾ ਜੀ, ਇੱਕ ਗੱਲ ਦੱਸਾਂ, ਮੈਂ ਵੀ ਇੱਕ Punjabi ਹਾਂ, ਮੈਂ ਖੰਨੇ ਦਾ ਰਹਿਣ ਵਾਲਾ ਵਾਂ।
ਹਾਂਜੀ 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 ਹਾਂਜੀ
ਮੈਂ ਜਦੋਂ ਬੱਚੀ ਦੇ ਕੋਲ ਜਾ ਕੇ ਬੱਚੀ ਡਾਂਸ ਦਾ ਸੁਣੀ ਹੈ ਨਾ, ਬੱਚੀ ਕਹਿੰਦੀ ਮੈਂ ਡਾਂਸ ਕਰਨਾ ਚਾਹੁੰਦੀ ਸੀ, ਮੇਰੇ ਮਾਪੇ ਮੈਨੂੰ ਡਾਂਸ ਨਹੀਂ ਕਰਨ ਦਿੰਦੇ।
ਹਾਂਜੀ ਹਾਂਜੀ ਹੈ।
ਮੈਂ ਕਿਹਾ ਤੁਸੀਂ ਇੰਡੀਆ ਟੈਲੈਂਟ ਜਾਓ, ਉੱਥੇ ਟੈਲੈਂਟ ਦਿਖਾਓ ਆਪਣਾ।
ਹਾਂਜੀ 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 ਹਾਂਜੀ।
ਮੈਂ ਕਿਹਾ ਤੁਸੀਂ ਬਿਹਾਰ ਉੱਥੇ ਕਿੱਥੇ ਫਸ ਕੇ ਜਾ ਕੇ?
ਉੱਥੋਂ ਇਦਾਂ ਫਸ ਕੇ ਵੀਰ ਜੀ, ਇਹਨਾਂ ਦੇ ਕਿਰਾਏ ਤੇ ਇੱਕ ਬਿਹਾਰ ਦੇ ਆਪਣੇ
ਭਈਆਂ 'ਚ ਕੀ ਕਰਨ ਗਏ ਸੀ?
ਆਰ ਕੈਟ ਵਾਲੀ ਕੁੜੀ ਰਹਿੰਦੀ ਸੀ।
ਆਰਕੈਟ ਦੀ ਕੁੜੀ ਰਹਿੰਦੀ ਸੀ, ਉਹਨਾਂ ਨੇ ਕਿਰਾਏ ਤੇ ਮਕਾਨ ਲਿਆ ਹੋਇਆ। ਉਹ ਇਹਦੇ ਨਾਲ ਇਦਾਂ ਰਹਿੰਦੀ ਸੀ ਜਿੱਦਾਂ ਕਿ ਇਹ ਕੁੜੀ ਦੀ ਮਾਸੀ ਹੋਵੇ। ਉਹ ਲੈ ਗਈ ਇੱਕ ਉੱਥੇ ਪੱਪੂ ਨਾਂ ਦਾ ਭਈਆ ਆਪਣੇ ਜਿਹੜਾ ਨਾਭੇ ਦੇ ਵਿੱਚ, ਜਿੱਥੋਂ ਸਾਨੂੰ ਗੁੱਸਾ ਲੱਗਿਆ ਇਸ ਗੱਲ ਦਾ ਵੀ ਨਾਭੇ ਦੇ ਵਿੱਚ ਬੰਦਾ ਸਬਜ਼ੀ ਦੀ ਰੇਹੜੀ ਲਾਉਂਦਾ ਹੋਵੇ, ਪੱਪੂ ਨਾਂ ਦਾ ਬੰਦਾ ਹੋਵੇ ਬਿਹਾਰ ਦਾ, ਯਾਰ ਸਾਰਾ ਐਡਰੈਸ ਤਾਂ ਕੱਢੀ ਬੈਠੇ ਆ। ਉਹ ਬੰਦੇ ਨੂੰ ਅਸੀਂ ਜਦੋਂ ਧਮਕੀ ਦਿੱਤੀ ਸਿੱਧੀ ਵੀ ਵੀਰ ਜੀ ਇੱਥੇ ਅਸੀਂ ਪਹੁੰਚਾਂਗੇ, ਹੁਣ ਪ੍ਰਸ਼ਾਸਨ ਨਹੀਂ ਪਹੁੰਚਦਾ, ਤੈਨੂੰ ਜੇ ਗੱਡੀ 'ਚ ਨਾ ਸਿੱਟ ਕੇ ਗਏ ਸਾਨੂੰ ਜਥੇਦਾਰ ਨਾ ਕਹੀਂ, ਠੀਕ ਆ। ਅਸੀਂ ਉਹਨੂੰ ਜਦੋਂ ਇੰਨੀ ਕੁ ਗੱਲ ਕਹੀ, ਉਸ ਬੰਦੇ ਨੇ ਸਾਰੀ ਵੀਡੀਓ ਲਿਆ ਕੇ ਕੀਤੀ ਵੀ ਹੁਣ ਸਾਡੇ ਡੰਡਾ ਜੜੂਗਾ ਵੀ ਇਹ ਨਿਹੰਗ ਸਿੰਘਾਂ ਕੋਲ ਕੇਸ ਆ ਗਿਆ। ਅੱਛਾ ਵੀ ਨਿਹੰਗ ਸਿੰਘਾਂ ਨੂੰ ਹਰ ਇੱਕ ਥਾਂ ਤੇ ਇਹ ਸਾਡੇ ਕੰਮ ਤਾਂ ਕਰਨ ਵਾਲੇ ਹੈ ਹੀ ਨਹੀਂ ਵੀਰ ਜੀ, ਸਾਡੇ ਤਾਂ ਦਰਬਾਰ ਸਾਹਮਣੇ ਨੇ, ਅਸੀਂ ਘੋੜੇ ਸਾਹਮਣੇ ਨੇ, ਅਸੀਂ ਆਪਦਾ ਨਹੀਂ ਸਾਡਾ ਲੋਟ ਆਉਂਦਾ, ਸਾਡੇ ਪੰਥ ਕਿੱਡੇ ਕਿੱਡੇ ਨੇ, ਸਾਨੂੰ ਐਂ ਦੱਸੋ ਪਹਿਲਾਂ, ਠੀਕ ਹੈ ਨਾ।
ਅਸੀਂ ਆਪਣੇ ਘੋੜੇ ਛੱਡ ਕੇ ਆਏ ਆ।
ਵੀਰ ਬਣ ਕੇ ਬੇਨਤੀ ਆ, ਇਹ ਜਿਹੜੇ ਹੁਣ ਕੰਮ ਇਹਨਾਂ ਨੇ ਕਰੇ ਹੋਏ ਆ, ਇਹਨਾਂ ਤੋਂ ਵੱਧ ਤੋਂ ਵੱਧ ਯਾਰ ਕਾਨੂੰਨੀ ਕਾਰਵਾਈ ਦੇ ਵਿੱਚ ਸਜ਼ਾ ਹੋਣੀ ਚਾਹੀਦੀ ਆ।
ਇੱਕ ਮਿੰਟ,
ਇਹਨਾਂ ਦਾ ਵੱਡਾ ਗਰੋਹ ਇੱਕ ਹੱਥ ਆਊਗਾ ਤੁਹਾਡੇ।
ਬਿਲਕੁਲ, ਤੁਹਾਨੂੰ ਉਹ ਤਸਵੀਰ ਦਿਖਾਈ ਹੈ ਜਿੱਥੇ ਉਹ ਬੜੀ ਮਾਸੂਮ ਜੀ ਬਣਦੀ ਪਈ ਸੀਗੀ।
ਬਹੁਤ ਤਕੜਾ
ਜੇ ਕਿ ਤੁਹਾਨੂੰ ਦੱਸ ਦਈਏ ਕਿ ਸਰਗਨਾ ਜਿਹੜਾ ਘੁੰਮਦਾ ਵੇ, ਬਾਬਾ ਜੀ ਦੇ ਕਹਿਣ ਦੇ ਮੁਤਾਬਿਕ ਸਰਗਨਾ, Punjab ਦੀ ਤਮਾਮ ਕੁੜੀਆਂ ਜਿਹੜੀਆਂ ਨੇ ਹਜੇ ਹੋਰ ਵੀ ਬਰਾਮਦ ਹੋ ਸਕਦੀ।
ਵਿਸ਼ਾਲ ਜੀ,
ਜਿੱਦਾਂ ਇੱਕ ਬੱਚੀ ਨੂੰ, ਜਿੱਦਾਂ ਇਸ ਮਾਂ ਦੀ ਧੀ ਅੱਜ ਮਾਂ ਨੂੰ ਮਿਲ ਗਈ ਹੈ, ਉਸ ਧੀ ਨੇ ਸਾਨੂੰ ਦੱਸਿਆ ਕਿ Punjab ਦੀ ਚਾਰ ਕੁੜੀਆਂ ਉੱਥੇ ਹੋਰ ਨੇ। ਲੇਕਿਨ ਇੱਕ ਗੱਲ ਸਮਝ ਨਹੀਂ ਆਉਂਦੀ ਕਿ Punjab ਦੀਆਂ ਧੀਆਂ ਨੂੰ ਇਹ ਉੱਥੇ ਜਾ ਕੇ ਵੇਚਦੇ ਨੇ, ਵੇਚਣ ਤੋਂ ਬਾਅਦ ਇੱਥੇ ਚੋੜ ਹੋ ਕੇ ਜਿਹੜੇ ਨੇ
ਥੋੜਾ ਕਰੀ ਕੈਮਰਾ।
ਤੇ ਉਹਦਾ ਬੇਨਤੀ, ਜਿਹੜੇ ਅੰਮਾ ਦੇ ਫਾਲੋਅਰ ਨੇ,
ਕੰਮ ਜਿਹੜੇ ਨੇ।
ਉਹਨਾਂ ਨੂੰ ਕਿਉਂ ਨਹੀਂ ਪਤਾ ਹੁੰਦਾ?
ਮੈਨੂੰ ਜਿੱਥੇ ਮਰਜ਼ੀ ਮਿਲਣ ਵੀਰੇ, ਅਸੀਂ ਮਿਲਣ ਨੂੰ ਤਿਆਰ ਆ। ਤੁਸੀਂ ਇਹਨਾਂ ਦੀ ਸਪੋਰਟ ਕਰੋਗੇ ਇਕੱਲੇ ਗੰਦੇ ਬੰਦਿਆਂ ਦੀ ਜਿਹੜੇ ਅੱਜ ਕੁੜੀਆਂ ਵੇਚਦੇ ਨੇ ਬਿਹਾਰ ਦੇ ਵਿੱਚ ਜਾ ਕੇ?
ਉਹ ਸਾਰੇ ਪ੍ਰਵਾਸੀਆਂ ਦੇ ਮੂੰਹ ਤੇ ਚਪੇੜ ਵੱਜੀ ਹੋਈ ਆ।
ਇੱਕ ਇਹ ਐਸਸੀ ਭਾਈਚਾਰੇ ਦੀ ਇਹ ਕੁੜੀ ਆ। ਇਹ ਕੁਛ ਜਦੋਂ ਨਾ ਇਹ ਕਹਿੰਦੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੁਹਾਨੂੰ ਪਤਾ ਹੀ ਆ, ਇੱਕ ਦੂਜੇ ਦਾ ਜਦੋਂ ਦੇਖਦੀਆਂ ਕੁੜੀਆਂ, ਉਹ ਇਹ ਕਹਿ ਦਿੰਦੀਆਂ ਵੀ ਸਾਡਾ ਅਨਪੜ੍ਹ ਕੁੜੀ ਆ ਇਹ।
ਅਨਪੜ੍ਹ ਕੁੜੀ ਹੈ ਜੀ। ਹਾਂਜੀ ਹਾਂਜੀ,
ਇਹ ਐਸਸੀ ਭਾਈਚਾਰੇ ਨਾਲ ਆ, ਗਰੀਬ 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 ਦੀ ਕੁੜੀ ਆ ਉਹ। ਇਹ ਇਹਨਾਂ ਨੇ ਮਗਰ ਲਾ ਕੇ ਉਹਨੂੰ ਲਾਪ ਲਾ ਕੇ ਵੀ ਉਹਨੂੰ ਵੀਡੀਓ ਦਿਖਾ ਦਿਖਾ ਕੇ ਪਤਾ ਨਹੀਂ ਹੋਰ, ਪਤਾ ਨਹੀਂ ਅਸ਼ਲੀਲ, ਪਤਾ ਨਹੀਂ ਕਿਹੜੀਆਂ ਕਿਹੜੀਆਂ ਵੀਡੀਓ ਦਿਖਾਈਆਂ ਕੁੜੀ ਨੂੰ।
ਝਾਂਸੇ ਚ ਲੈ ਕੇ। ਹਾਂਜੀ
ਅਸੀਂ ਇਹ ਕੁੜੀ ਨੂੰ ਲਿਜਾ ਕੇ ਇਹਨਾਂ ਨੇ ਉੱਥੇ 2 ਮਹੀਨੇ ਇਹਨੇ ਕਿੱਦਾਂ ਕੱਟੇ ਹੋਊਗੇ? ਇਸ ਟਾਈਮ ਉਹ ਪੂਰੀ ਟੈਨਸ਼ਨ 'ਚ ਹੋਣੀ ਆ।
ਵੀਰ ਜੀ,
ਅਸੀਂ ਇਹ ਗੱਲ ਪ੍ਰਸ਼ਾਸਨ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਆ, ਇਹ ਕੁੜੀ ਆ ਜਿਹੜੀ, ਇਹ ਕੁੜੀ ਦੇ ਹਵਾਲੇ ਇਹਦੀ ਮਾਂ ਦੇ ਕੀਤੀ ਜਾਵੇ ਕੁੜੀ।
ਨਹੀਂ ਨਹੀਂ, ਉਹਦਾ ਕੀ ਅਲਟਰਾਸਾਊਂਡ ਰਿਪੋਰਟ ਕਰਾਉਣੀ ਆ ਕਿ ਕੁੜੀ ਦਾ ਅਗਲਾ ਬਲਾ
ਉਸ ਤੋਂ ਬਾਅਦ ਅਸੀਂ ਉਹ ਕੁੜੀ ਨਾਲ ਪਿਆਰ ਨਾਲ ਜੋ ਕੀ ਕਹਿੰਦੀ ਆ ਉਹ, ਅਸੀਂ ਉਸ ਤੋਂ ਬਾਅਦ ਅਸੀਂ ਦੇਖਾਂਗੇ।
ਬਿਆਨ ਦੇ ਕੇ ਕੁੜੀ ਰੋ ਰਹੀ ਆ। ਚਾਰ ਕੁੜੀਆਂ ਹੋਰ ਨੇ ਉੱਥੇ, ਚਾਰ ਕੁੜੀਆਂ ਕਹਿੰਦੇ ਗਲਤ ਕਾਰ ਕਰਨ ਲੱਗੇ ਸੀ।
ਹਾਂ, ਤੇ ਹੁਣ ਅਸੀਂ ਪ੍ਰਸ਼ਾਸਨ ਨੂੰ ਪੁੱਛਦੇ ਆ ਵੀ ਇਹ ਕੁੜੀ ਤੁਸੀਂ ਕਿਹਦੇ ਹਵਾਲੇ ਕਰਦੇ ਹੋ?
ਹਾਂਜੀ
ਅਸੀਂ 161 ਦੇ ਵਿੱਚ ਜੱਜ ਦੇ ਕੋਲ ਵੀ ਜਾ ਅਸੀਂ ਲੈ ਕੇ ਜਾਵਾਂਗੇ, ਇਹਦੀ ਦਰਖਾਸਤ ਵੀ ਪਾਵਾਂਗੇ ਸੀਪੀ ਸਾਹਿਬ ਨੂੰ।
ਭੈਣਾਂ ਨੂੰ ਥੋੜੀ ਆ ਗਈ ਜੇ ਸਾਡੀ ਸਰਕਾਰ ਆ।
ਸਾਡੀ ਬੱਚੀ ਆ ਨਾ, ਉਹਨੂੰ ਇਮੋਸ਼ਨਲੀ ਬਲੈਕਮੇਲ ਕਰਦੇ ਆ ਇਹ, ਠੀਕ ਹੈ? ਉਹ ਤੇ ਪ੍ਰੈਸ਼ਰ ਇੰਨਾ ਜ਼ਿਆਦਾ ਪਾਇਆ ਪਿਆ ਭਈਆਂ ਨੇ ਕਿ ਤੁਸੀਂ ਪੁੱਛੋ ਹੀ ਨਾ ਕੁਛ। ਬੱਚੀ ਨੂੰ ਸਾਡੇ ਨਾਲ ਸਾਹਮਣੇ ਹੋਣ ਦਿੱਤਾ ਨਾ, ਬੱਚੀ ਨਾਲ ਸਾਡੀ ਗੱਲ ਕਰਾਈ ਇਹਨਾਂ ਨੇ। ਹੁਣ ਅਸੀਂ ਜਦੋਂ ਬੱਚੀ ਅਸੀਂ ਲੈਣੇ, ਬੱਚੀ ਦਾ ਡੀਐਨਏ ਟੈਸਟ ਕਰਾਉਣ, ਉਹਦੇ ਦੂਰ ਤੇ ਅਸੀਂ ਕੇਸ ਕਰਨਾ 420 ਦਾ, 420 ਦਾ, ਕਿਡਨੈਪਿੰਗ ਦਾ ਤੇ ਬਲੈਕਮੇਲਿੰਗ ਦਾ, ਜਿਹੜੇ ਕੁਝ ਵੀ ਆ ਸਾਰੇ ਅਸੀਂ ਕੇਸ ਦਾਇਰ ਕਰਨੇ ਆ। ਇਹ ਡਾਕਟਰੀ ਸਾਰਾ ਡੀਐਨਏ ਦਾ ਟੈਸਟ
ਅਸੀਂ ਇਹਦੀ ਡਾਕਟਰੀ ਵੀ ਕਰਾਵਾਂਗੇ ਔਰ ਡਾਕਟਰੀ ਕਰਾ ਕੇ ਜੋ ਵੀ ਇਹਦੇ ਜੋ ਧਰਾਵਾਂ ਹੋ ਗਏ ਅਸੀਂ ਲਵਾਵਾਂਗੇ
ਅਸੀਂ
ਛੇੜਛਾੜ ਹੋਈ ਉਹਦਾ
ਤੇ ਅਸੀਂ ਇਹਦੀ ਪੂਰੀ ਇਨਕੁਆਇਰੀ ਕਰਾਵਾਂਗੇ ਕੁੜੀ ਨਾਲ ਉੱਥੇ ਕੀ ਕੁਝ ਹੋਇਆ।
ਰੇਟ ਕੇਸ ਜੋ ਵੀ ਕੁੜੀ ਅਸੀਂ ਲੈ ਕੇ ਜਾਣੀ ਆ, ਕੁੜੀ ਅਸੀਂ ਭਈਆਂ ਨੂੰ ਰੋਣ ਦੇਣੀ।
ਇਸ ਕਰਕੇ ਅਸੀਂ ਕੁੜੀ ਲੈ ਕੇ ਜਾਣੀ ਆ, ਉਹਦੇ ਮਾਂ ਦੇ ਹਵਾਲੇ ਕਰਨੀ ਆ।
ਇਹ ਮੁੰਡਾ ਜਿਹੜਾ ਲੈ ਕੇ ਗਿਆ।
ਹਾਂ ਜੀ, ਇੱਕ ਪੱਪੂ ਦਾ ਮੁੰਡਾ ਜੀ।
ਹਾਂ,
ਪੱਪੂ ਨਾਮ ਦਾ ਲੈ ਕੇ ਗਿਆ ਜੀ।
ਬਿਲਕੁਲ, ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ ਕਿ ਇਹ ਪਿੱਛੇ ਨੇ ਤੇ ਉਸ ਤੋਂ ਬਾਅਦ, ਲੇਕਿਨ ਇੰਚਾਰਜ ਸਾਹਿਬ, ਕੀ ਹੈ ਕੀ ਪੂਰਾ ਮਾਮਲਾ
ਹੈਗਾ ਵੀ ਜਿਹੜਾ ਮੁੰਡਾ ਇਹਨੂੰ ਛੱਡ ਕੇ ਗਿਆ ਉਹਨੂੰ ਬੁਲਾਓ।
ਜੀ?
ਇਹ ਕਹਿੰਦੇ ਸੀ ਬੁਲਾਉਣਾ ਨਹੀਂ। ਮੁੰਡੇ ਦਾ ਪਤਾ ਵੀ
ਉਹਨਾਂ ਦਾ ਮੁੰਡਾ ਲਗਾ ਤੇ ਇਹਨਾਂ ਨੇ ਇੱਕ ਵੀਡੀਓ ਬਣਾ ਲਈ ਤੁਹਾਡੀ ਜਦੋਂ ਥੱਪੜ ਮਾਰਦੇ ਪਏ।
ਉਹ ਕੌਣ ਮਾਰਿਆ ਇਹਦਾ ਯਾਰ, 100 ਪੁਲਿਸ ਦੇ ਇਲਜ਼ਾਮ ਲਾਈ ਜਾਣ।
ਨਹੀਂ, ਇਲਜ਼ਾਮ ਨਹੀਂ ਲੱਗ ਜਿਹੜੀ ਉਹਨਾਂ ਸਟਿੰਗ ਬਣਾ
ਨਹੀਂ, ਜਿਹੜਾ ਸਟਿੰਗ ਆ ਉਹ ਬਣਾਇਆ ਤੇ ਇਹ ਸੱਚੇ ਆ।
ਆਓਗੇ ਇੱਕ ਮਿੰਟ, ਨਹੀਂ ਨਹੀਂ, ਕੋਈ
ਇਹ ਤਾਂ ਝੂਠੇ ਨੇ, ਕੁੜੀਆਂ Punjab ਦੀ ਕੁੜੀਆਂ ਵੇਚਦੇ ਨੇ। ਤਾਂ
ਫਿਰ ਇਹ ਸਾਡੇ ਦੇ ਵੇਲੇ ਮੈਂ ਇਹਨਾਂ ਨੂੰ ਸਿਰਫ ਇਹ ਕਿਹਾ ਵੀ ਉਹ ਮੁੰਡਾ ਲੈ ਕੇ ਆਓ।
ਇੱਕ ਮਿੰਟ,
ਇਹ ਕੁੜੀ ਨੂੰ ਮੁੰਡਾ ਸਟੇਸ਼ਨ ਤੇ ਛੱਡ ਗਿਆ।
ਮੈਂ ਤਾਂ ਕਹਿੰਦਾ ਬਾਈ ਜੀ, ਭਾਜੀ, ਮੈਂ ਤਾਂ ਕਹਿ ਰਿਹਾ ਮੈਂ ਭਾਜੀ, ਸੁਣ ਤਾਂ ਲਓ।
ਉਹ ਸਾਨੂੰ ਇਹਦੇ ਬਾਰੇ ਨਹੀਂ ਕੋਈ ਪਤਾ।
ਨਹੀਂ, ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿਣ ਲੱਗ, ਇੱਕ ਬਾਈ ਜੀ, ਮੈਂ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਸਾਡੀ Punjab ਦੀ ਧਰਤੀ ਤੇ ਆ ਰਹਿੰਦੇ ਨੇ, ਸਾਡੇ Punjab ਦੀ ਧੀਆਂ ਉੱਥੇ ਜਾ ਕੇ ਵੇਚਦੇ ਨੇ, ਉਸ ਤੋਂ ਬਾਅਦ ਉਹਨਾਂ ਨਾਲ ਜ਼ਬਰ ਜਨਾਹ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਇਹਨੂੰ ਬਾਈ ਜੀ ਸਟੇਸ਼ਨ ਤੇ ਛੱਡ ਕੇ ਭੱਜ ਗਿਆ।
ਕਾਰਵਾਈ ਸਖਤ ਤੋਂ ਸਖਤ ਹੋਵੇ ਬਸ।
ਸ਼੍ਰੀਮਾਨ ਜੀ, ਇਹ ਆਪਣੇ ਏਰੀਏ ਦਾ ਮੁਕੱਦਮਾ ਨਹੀਂ, ਕੋਈ
ਨਹੀਂ ਹੈ ਨਾਭੇ ਦਾ।
ਇਹ ਨਾਭੇ ਦਾ,
ਦਰਖਾਸਤ ਨਹੀਂ, ਇਹ ਨਾਭੇ ਦਾ ਹੈ। ਨਾਭੇ ਤੋਂ ਜਾ ਕੇ ਕਾਰਵਾਈ ਕਰਾਉਣ, ਇੱਥੇ ਸਾਡੇ ਕੋਈ ਇਹਨਾਂ ਦੇ ਕੋਈ ਉਹ ਨਹੀਂ ਹੈਗਾ। ਨਾਭੇ ਬਿਲਕੁਲ, ਨਾਭੇ ਤੋਂ ਕੁੜੀ ਗਈ ਹੈ, ਹਨਾ, ਗਈ ਬਿਹਾਰ ਦੇ ਵਿੱਚ ਆ।
ਤੁਹਾਡਾ ਮਾਮਲਾ ਨਹੀਂ ਹੈ।
ਸਾਡੇ ਇਹਦੇ ਵਿੱਚ ਏਰੀਏ ਦਾ ਜਾਂ ਸਾਡੀ
ਮਤਲਬ ਪੁਲਿਸ ਨੇ ਰੈਸਕਿਊ ਨਹੀਂ ਕੀਤਾ?
ਇਹਨਾਂ ਨਾਲ ਕਨੈਕਸ਼ਨ ਕੋਈ ਰਲ ਗਿਆ।
ਚੌਂਕੀ ਥਾਣੇ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਨਾ, ਬਿਲਕੁਲ ਨਹੀਂ,
ਨਹੀਂ, ਪੁਲਿਸ ਨੇ ਰੈਸਕਿਊ ਨਹੀਂ ਕੀਤਾ, ਇਹ ਆਪਣੇ ਪਾਏ ਨੇ
ਉਹ ਨਾਭੇ
ਆਪਣੇ ਆਪ ਹੀ ਆਏ।
ਤੇ ਚੌਂਕੀ ਦੇ ਬਾਹਰ
ਅਸੀਂ ਇਹਨਾਂ ਨੂੰ ਅੰਦਰ ਹੀ ਨਹੀਂ, ਅਸੀਂ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਉੱਥੋਂ ਦੀ ਨਾਭੇ ਦੀ ਪੁਲਿਸ ਬੁਲਾਓ, ਉਹ ਤੁਹਾਨੂੰ ਕਰਨ।
ਬਕੂਆ ਬਣਾਓ ਜਾਂ ਜੋ ਕੁਛ ਵੀ ਬਣਾਓ। ਹਾਂ
ਉੱਥੇ ਇਹਨਾਂ ਨੇ ਕੋਈ ਗੁੰਮਸ਼ੁਦਗੀ ਲਿਖਾਈ ਹੈ ਜਾਂ ਇਹਨਾਂ ਨੇ ਕੋਈ ਕੰਪਲੇਨ ਕੀਤੀ ਹੈ ਜਾਂ ਕੋਈ FIR ਦਰਜ ਕਰਾਈ ਹੈ, ਉਹ ਨਾਭੇ ਪੁਲਿਸ ਵਾਲੇ ਦੱਸ ਸਕਦੇ
ਜੀ ਜੀ, ਬਿਲਕੁਲ। ਹਜੇ ਤੁਹਾਨੂੰ ਮਾਮਲੇ ਬਾਰੇ ਨਾਭੇ ਵਾਲੇ ਇਨਫੋਰਮੇਸ਼ਨ ਦੇ ਸਕਦੇ ਤੁਹਾਨੂੰ, ਤੁਹਾਡੇ ਨਾਲ ਚਾਹੇ ਟਾਈ ਅਪ ਕਰਨ ਜਾਂ ਜੋ ਮਰਜ਼ੀ ਹੋ ਜਾਂ ਇਹ ਕਰਨ, ਜੋ ਵੀ ਕਰਨ, ਉੱਥੇ ਕਾਰਵਾਈ ਕਰਾਉਣ।
ਨੇ, ਉਹ ਉਹੀ ਕਰ ਸਕਦੇ ਨੇ। ਹਾਂ, ਕਿਉਂਕਿ ਬਕੂਆ ਉੱਥੋਂ ਦਾ ਬਣਦਾ, ਉਹੀ ਕਰ ਸਕਦੇ ਨੇ
ਬਿਲਕੁਲ, ਬਕੂਆ ਉੱਥੇ ਦਾ ਬਣ ਗਿਆ।
ਗਈ ਕੁੜੀ ਇੱਥੋਂ ਆ।
ਆਪਣਾ, ਤੇ ਇਹਦੇ ਵਿੱਚ ਕੋਈ ਰੋਲ ਨਹੀਂ, ਕਿਉਂਕਿ ਕੁੜੀ ਸਾਡੇ ਇਹਨਾਂ ਨੇ ਇੰਸਟਾਗ੍ਰਾਮ ਤੇ ਨਿਹੰਗ ਸਿੰਘ ਨੇ ਕਿਹਾ ਵੀ 15,000 ਰੁਪਇਆ ਦਿਆਂਗੇ ਜਿਹੜਾ ਕੋਈ ਕੁੜੀ ਨੂੰ ਸਾਨੂੰ ਲੱਭ ਕੇ ਦੇਵੇਗਾ।
ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਦੇ ਲਿੰਕ 'ਚ ਕਿਸੇ ਤਰੀਕੇ ਨਾਲ ਆ ਗਈ ਕੁੜੀ, ਉਹਨਾਂ ਨੇ ਪੈਸੇ ਦੇ ਲਾਲਚ ਵਿੱਚ ਕੁੜੀ ਬੁਲਾ ਲਈ, ਕੁੜੀ ਆ ਗਈ। ਹੁਣ ਇਹ ਨਿਹੰਗ ਸਾਹਿਬ ਜਾਣਨ ਤੇ ਉਹ ਜਾਣਨ, ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ।
ਲੇਕਿਨ ਕਈ ਕੁੜੀਆਂ ਗੁੰਮਦੀਆਂ ਸਾਡੇ Punjab ਦੀਆਂ, ਉਹ ਲੱਭੀਆਂ ਨਹੀਂ ਜਾਂਦੀਆਂ। ਇਹਨਾਂ ਨੇ 15,000 ਦੀ ਲਾਲਚ ਵਿੱਚ ਦੇਖੋ ਕੁੜੀ ਲੱਭ ਲਈ Punjab ਦੀ।
ਇਹ ਸਿਰਫ ਇੱਕ ਇਹ ਲਾਲਚ ਵਿੱਚ, ਸਵਾਰਥ ਵਿੱਚ ਕੀਤਾ ਆ,
ਇਹਨਾਂ ਨੇ ਐਡ ਪਾਈ ਸੀ ਕੁੜੀ ਦੀ ਮਾਤਾ ਨੇ
ਬਿਲਕੁਲ, ਪੈਸਾ ਪਿੱਛੇ।
ਪੈਸੇ ਪਿੱਛੇ ਇਹਨਾਂ ਕੀਤਾ। ਹੁਣ ਇਹ ਆਪ ਜਵਾਬ ਦੇ ਨੇ ਵੀ ਕੀ ਹੈ, ਕੀ ਮੈਟਰ ਆ,
ਵੀ ਇਹਨਾਂ ਦਾ ਕੁੜੀ ਨਾਲ ਕਿੱਦਾਂ ਸੰਪਰਕ ਹੋਇਆ।
ਵੀ ਇਹਨਾਂ ਦਾ ਕੁੜੀ ਨਾਲ ਸੰਪਰਕ ਕਿੱਦਾਂ ਹੋਇਆ, ਕੀ ਇਹ।
ਫਰਕ ਹੈ, ਉਹ ਤਾਂ ਦੱਸ ਲਿਆ ਉਹਨੇ, ਪੁੱਛ ਲਿਆ, ਸਾਰਾ ਕੁਝ ਪੁੱਛ ਲਿਆ, ਲੇਕਿਨ ਇੰਚਾਰਜ ਸੀਗੇ ਸਾਡੇ ਨਾਲ।
ਹਾਂ।
ਲੇਕਿਨ ਤੁਹਾਨੂੰ ਦੱਸ ਦਈਏ ਕਿ ਅਜੇ ਇਹਨਾਂ ਨੂੰ ਮਾਮਲੇ ਪਤਾ, ਮਾਮਲਾ ਜਿਹੜਾ ਹੈਗਾ ਨਾਭੇ ਦਾ, ਨਾਭੇ ਦੀ ਜਿੱਦਾਂ ਉਹ ਨਿਹੰਗ ਸਿੰਘਾਂ ਨੇ ਦੱਸਿਆ ਕਿ ਨਾਭੇ ਦੀ ਪੁਲਿਸ ਨੇ ਅਜੇ ਤੱਕ ਕੋਈ ਹਜੇ ਸੁਣਿਆ ਨਹੀਂ ਸੀਗਾ, ਉਹਨੇ ਰਿਪੋਰਟ ਨਹੀਂ ਲਿਖੀ। ਤੇ ਕੁੜੀ ਜਿਹੜੀ ਹੈ ਜਦੋਂ ਇੱਕ ਪੋਸਟ ਪੈਣ ਤੋਂ ਬਾਅਦ ਇਹ ਜਿਹੜੇ ਨੇ ਕੁੜੀ ਨੂੰ ਜਿਹੜੇ ਨੇ ਰੈਸਕਿਊ ਕਰਦੇ ਨੇ, ਜੋ ਦੂਜੀ ਪਾਰਟੀ ਉਹ ਕੁੜੀ ਨੂੰ ਖੁਦ ਚੌਂਕੀ ਲੈ ਕੇ ਆਉਂਦੇ ਨੇ ਕਿਉਂਕਿ ਇੱਥੇ ਰਹਿੰਦੇ ਨੇ ਇਹ। ਤੇ ਉਸ ਤੋਂ ਬਾਅਦ ਇਹ ਗੱਲ ਕੀਤੀ Punjab ਦੀ ਕਈ ਐਸੀ ਕੁੜੀਆਂ ਨੇ ਜਿਹੜੀਆਂ Punjab ਤੋਂ ਬਿਹਾਰ ਜਾ ਕੇ ਵਿਕੀਆਂ ਹੋਈਆਂ ਨੇ, ਲੇਕਿਨ ਉਹ ਵੀ ਦੇਖਦੇ ਹਾਂ ਕਿ ਹੁਣ Punjab ਦੇ ਵਿੱਚ Punjab ਦੀ ਧੀਆਂ ਵਾਪਸ ਆਉਂਦੀਆਂ। ਇੱਕ ਧੀ ਤਾਂ ਆ ਗਈ, ਮਜਬੀ ਨਿਹੰਗ ਸਿੰਘ ਸੀਗਾ ਜਿਹਦੀ ਧੀ ਤਾਂ ਇੱਥੇ ਪਹੁੰਚ ਗਈ। ਚਲੋ ਪੁਲਿਸ ਨੇ ਨਹੀਂ ਕੀਤੀ, ਇੱਕ ਪੋਸਟ ਨੇ ਜਿਹੜੀ ਹੈ ਸ਼ੇਅਰ ਕਰਕੇ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਪੁਲਿਸ ਨੂੰ ਨਹੀਂ, ਪੁਲਿਸ ਨੇ ਨਾਭੇ ਦੀ ਕਾਰਵਾਈ ਕੀਤੀ, ਲੇਕਿਨ ਇੱਕ ਪੁਲਿਸ ਦੀ ਇੱਕ ਸੋਸ਼ਲ ਮੀਡੀਆ ਨੇ ਇੱਕ ਮਾਂ ਤੇ ਪਿਓ ਦੀ ਧੀ ਨੂੰ ਲਭਾਤਾ। ਉਹ 15,000 ਦੀ ਲਾਲਚ ਨੇ ਮਾਂ ਤੇ ਪਿਓ ਦੀ ਧੀ ਨੂੰ ਲਭਾਤਾ। ਤੇ ਅਸੀਂ ਸ਼ੁਕਰਾਨਾ ਕਰਦੇ ਹਾਂ ਸੋਸ਼ਲ ਮੀਡੀਆ ਦਾ, ਜਿਨ੍ਹਾਂ ਨੇ ਇੱਕ ਮਾਂ ਪਿਓ ਦੀ ਧੀ ਨੂੰ ਲਭਾਤਾ। ਤੇ ਉਸ ਤੋਂ ਬਾਅਦ ਦੀ ਰਹੀ ਗੱਲ ਦੀ ਨਾਭੇ ਪੁਲਿਸ ਦੀ, ਨਾਭਾ ਪੁਲਿਸ ਅਗਰ ਕਾਰਵਾਈ ਕਰਦੀ ਤਾਂ ਅੱਜ ਨੂੰ ਕ੍ਰੈਡਿਟ ਉਸ ਨਾਭਾ ਪੁਲਿਸ ਤੇ ਜਾਂਦਾ, ਲੇਕਿਨ ਨਾਭਾ ਪੁਲਿਸ ਨੇ ਸਾਫ਼ ਜੋ ਨਿਹੰਗਾਂ ਨੇ ਕਿਹਾ ਕਿ ਨਹੀਂ ਕਾਰਵਾਈ ਹੁੰਦੀ। ਤਾਂ ਹੁਣ ਦੇਖਦੇ ਹਾਂ ਕਿ ਬੱਚੀ ਜਿਹੜੀ ਹੈ ਨਾਭੇ ਕਾਰਵਾਈ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਵਾਕਈ ਰੋਂਗਟੇ ਖੜੇ ਕਰਨ ਵਾਲੀ ਇਹ ਵੀਡੀਓ ਸੀ। ਇੱਕ ਉਹ ਵੀ ਟਾਈਮ ਸੀ ਜਦੋਂ Punjab ਤੇ ਜਾਂ ਇੰਡੀਆ ਤੇ ਜਦੋਂ ਮੁਗਲਾਂ ਦੀ ਹਕੂਮਤ ਸੀ, ਇਰਾਨੀ ਆਂਦੇ ਸੀ, ਇਰਾਨੀ ਬਾਦਸ਼ਾਹ ਆਣ ਕੇ ਇੱਜ਼ਤਾਂ ਲੁੱਟਦੇ ਸੀ, ਮਾਲ ਲੁੱਟਦੇ ਸੀ ਤੇ ਉਦੋਂ ਸਿੱਖਾਂ ਦੇ ਗੁਰੂ ਤੇ ਸਿੱਖ ਅੱਗੇ ਹੁੰਦੇ ਸੀ ਤੇ ਲੋਕਾਂ ਦੀ ਇੱਜ਼ਤ ਬਚਾਉਂਦੇ ਸੀ, ਲੋਕਾਂ ਦੀਆਂ ਧੀਆਂ ਨੂੰ ਬਚਾਉਂਦੇ ਸੀ। ਅੱਜ ਉਹ ਟਾਈਮ ਆ ਗਿਆ ਕਿ ਪੰਜਾਬੀਆਂ ਦੀਆਂ ਜਿਹੜੀਆਂ ਲੜਕੀਆਂ ਨੇ ਉਹ ਬਿਹਾਰੀ ਖਰੀਦ ਰਹੇ ਨੇ। ਤੇ ਇਹਦੀ ਸਿੱਧੀ ਜਿਹੀ ਗੱਲ ਹੈ ਇਹ ਕਿ Punjabi ਜਿਹੜੇ ਨੇ ਉਹ ਆਪਣਾ ਹੀ ਹੁਣ ਸਟੈਂਡ ਨਹੀਂ ਲੈ ਰਹੇ। ਅਸੀਂ ਦੇਖ ਰਹੇ ਹਾਂ ਨਿਹੰਗ ਸਿੰਘਾਂ ਨਾਲ ਧੱਕਾ ਹੋ ਰਿਹਾ ਹੈ। ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਜੇਲ੍ਹ ਦੇ ਵਿੱਚ ਬੰਦ ਕੀਤਾ ਤੇ ਸਾਡੀ ਸਾਰਿਆਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਉਹ ਜੇਲ੍ਹੋਂ ਨਾ ਨਿਕਲੇ, ਕਿਉਂਕਿ ਉਹਦੀ ਕੋਸ਼ਿਸ਼ ਹੀ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਹਮੇਸ਼ਾ ਕਿਸਾਨੀ ਮੁੱਦਿਆਂ ਤੇ ਗੱਲ ਕੀਤੀ। ਭਾਈ ਅੰਮ੍ਰਿਤਪਾਲ ਸਿੰਘ ਨੇ ਚਿੱਟੇ ਨੂੰ ਖਤਮ ਕੀਤਾ। ਸਾਡਾ ਉਹ Punjab ਏ, ਚਿੱਟਾ Punjab ਨੂੰ ਖਤਮ ਕਰ ਰਿਹਾ ਹੈ। ਹਰ ਬੰਦਾ ਚਿੱਟੇ ਤੇ ਲੱਗਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਇਹੋ ਹੀ ਕੋਸ਼ਿਸ਼ ਹੈ ਕਿ ਲੋਕ ਜਿਹੜੇ ਨੌਜਵਾਨ ਨਸਲ ਹੈ ਉਹ ਨਸ਼ੇ ਤੋਂ ਪਾਕ ਹੋਈ ਜਾਵੇ। ਤੇ ਅਸੀਂ ਕੀ ਕੀਤਾ ਹੈ? ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਬੰਦ ਕੀਤਾ ਹੈ। ਫਿਰ ਇੰਝ ਹੀ ਹੋਏਗਾ ਨਾ, ਇੰਝ ਦੇ ਲੋਕ ਹੀ ਆਉਣਗੇ, ਫਿਰ ਬਿਹਾਰੀ ਆਉਣਗੇ, ਬਾਹਰ ਦੇ ਸ਼ਹਿਰਾਂ ਤੋਂ ਆਣ ਕੇ Punjab ਦੀਆਂ ਲੜਕੀਆਂ ਖਰੀਦਣਗੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।